ਮਿਲੋ ਜੀ ਇੱਧਰ ਭਾਈ ਗੁੜੀਆ ਦੀ ਬੂਈ ਆ ਗਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਇੱਧਰ ਪਾਪਾ ਜੀ ਨੂੰ ਵੀ ਮਿਲੋ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਤੇ
ਬੂਆ ਬੂਆ ਨੂੰ ਤਾਂ ਐ ਹੋਇਆ ਵਾ ਤਾਂ ਮੈਂ ਫਸੀ ਵੀ ਤੀ ਕਿ ਮਜਬੂਰੀ ਨੂੰ ਬੈਠੀ ਤੀ ਬਸ।
ਇੱਧਰ
ਰਹਿ ਤਾਂ ਮੈਨੂੰ ਹੌਲ ਪਈ ਜਾਵੇ ਚਾਹੀਦਾ ਫੋਨ ਵੱਜੇ ਉਹ ਹੋਵੇ, ਹਾਏ ਮੈਂ ਕਾ ਚੱਲ ਜਾਵਾਂ, ਮੈਂ ਕਾ ਚੱਲ ਜਾਵਾਂ।
ਹਾਂ,
ਦੀਦੀ ਵੈਸੇ ਐਡਵਾਂਸ ਹੀ ਆ ਜਾਂਦੀ ਹੁੰਦੀ ਪਹਿਲਾਂ।
ਐ ਤੇ ਕਿ ਮੇਰੇ
ਅਰੇ ਇੱਧਰ ਅਰੇ ਹੁਣ ਬੁਲਾਈ ਜਾਣੀ, ਜਦ ਕੈਮਰਾ ਘੁੰਮਣਾ ਫੇਰ ਨਹੀਂ ਬੁਲਾਉਣੀ।
ਇੱਧਰ ਆ, ਆ ਦੇਖੋ। ਸਤਿ ਸ਼੍ਰੀ ਅਕਾਲ ਜੀ। ਪਹਿਲੇ ਆਏ ਆਪਣੇ ਵਤਨ ਵਾਈ ਜਾਂਦੀ
ਤੇ
ਐ ਤਾਂ ਅੱਗੇ ਮੈਂ ਹਮੇਸ਼ਾ ਪਹਿਲਾਂ ਆ ਜਾਂਦੀ ਬਸ, ਐ ਤੇ ਕਿ ਮੇਰੇ ਕੋਲ ਉਹ ਹੋ ਗਿਆ।
ਸਭ ਤੋਂ ਪਹਿਲਾਂ।
ਨਹੀਂ ਚੱਲ ਕੋਈ ਨਾ,
ਇੱਕ ਮਜਬੂਰੀ ਸੀ ਮੇਰੀ, ਫਸੀ ਵੀ ਬਸ ਮੈਂ
ਚੱਲ ਕੋਈ ਨਾ,
ਨਹੀਂ ਨਹੀਂ ਕੋਈ ਗੱਲ ਨਹੀਂ, ਕਿਉਂਕਿ
ਬਹੁਤ।
ਚਲੋ ਉਹਨਾਂ ਦਾ ਵੀ ਜ਼ਰੂਰੀ ਥਾ।
ਉਧਰ ਉਧਰ ਵੀ ਜ਼ਰੂਰੀ ਦਾ ਪ੍ਰੋਗਰਾਮ, ਚਲੋ
ਹੋਰ
ਹਾਂ, ਉਹਨਾਂ ਦਾ ਵੀ ਭਾਈ।
ਉਹਨਾਂ ਦਾ ਵੀ ਨਿਬੜ ਗਿਆ,
ਹੋਰ
ਹਾਂ, ਨਿਬੜ ਗਿਆ ਵਧੀਆ, ਬਹੁਤ ਵਧੀਆ ਹੋ ਗਿਆ ਉਹਨਾਂ ਦੇ ਵਿਚਾਰਿਆਂ ਦਾ।
ਵਧੀਆ ਹੋ ਗਿਆ। ਹਾਂ, ਉਹਨਾਂ ਦੇ ਵੀ ਭਾਈ ਕਾਰਜ ਰਾਸ ਆ ਗਿਆ ਐਨ ਵਧੀਆ ਹਨਾ, ਕਿਰਪਾ ਹੋ ਗਈ ਮਾਲਕ ਦੀ, ਵਧੀਆ ਪ੍ਰੋਗਰਾਮ ਨਿ- ਨਿਬੜਿਆ ਸਾਰਾ।
ਹੋਰ ਬਸ ਬਸ।
ਹੋਰ ਹੋਰ
ਤੇ ਤੇ ਬਾਕੀ ਭਾਈ ਚਲੋ ਕਿਰਪਾ ਹੋ ਗਈ ਮਾਲਕ ਦੀ ਇੱਧਰ ਵੀ ਹਨਾ, ਮਾਲਕ ਨੇ ਭਾਈ ਪੁੱਤਰ ਪੁੱਤਰੀ ਦੀ ਦਾਤ ਬਖਸ਼ੀ ਆ।
ਹਾਂਜੀ ਹਾਂਜੀ, ਬਹੁਤ।
ਤੇ ਉਹ ਦੇਖੀ ਜਾਂਦੀ ਆ ਵੀ ਮੇਰੀ ਛੋਟੀ ਬੋਈ ਨਹੀਂ ਆਈ ਹੈਂ।
ਨਹੀਂ ਤਾਂ ਦੀਦੀ ਕਹਿੰਦੀ ਮੈਨੂੰ ਪਹਿਲਾਂ ਫੋਨ ਕਰਕੇ ਦੱਸਦੀ ਵੀ ਕਦ ਤੈਨੂੰ ਡਾਕਟਰ ਨੇ ਐਡਮਿਟ ਕਰਨਾ।
ਹਾਂ, ਉਧਰ ਮਾਸੀ ਜੀ ਕਹੀ ਜਾਂਦੇ, ਕਹਿੰਦੇ ਐਤਕੀ ਜੋੜੀ ਟੁੱਟ ਗਈ ਹੈਂ। ਤੇ
ਜੋੜੀ ਕਿੱਥੇ ਟੁੱਟਣ ਦੇ ਤੂੰ,
ਜੋੜੀ ਨਹੀਂ ਟੁੱਟਦੀ, ਤਿਆਰ
ਹਾਂ,
ਮੈਂ ਤਾਂ ਨਾਲ ਆ।
ਆ ਸਾਡਾ ਬੰਦਾ ਚੱਲਿਆ ਏ।
ਨਹੀਂ ਚੱਲ ਐਤਕੀ ਭਾਈ ਗਬਲੀ ਬੂਈ ਉਹਦੀ ਹੈ ਉੱਥੇ ਪਹੁੰਚੀ ਵੀ ਆ ਜੱਦੀਓ।
ਹੋਰ ਹੋਰ
ਨਿੱਕਾ ਦੀਦੀ ਰਾਹੀਂ ਕੁਦਰਤੀਓ ਆਏ ਹੋਏ ਤੇ ਉੱਥੇ, ਤੇ ਕੁਦਰਤੀਓ ਬਸ ਜਦ ਮਾਲਕ ਨੇ ਕਹਿਣਾ ਵੀ ਕਿਰਪਾ ਦੇਖ ਲੈ, ਐਟ ਏ ਟਾਈਮ ਉਹ ਕੁਦਰਤੀਓ ਆਏ ਹੋਏ ਤੇ ਰੋਪੜ,
ਅੱਛਾ।
ਹੂੰ
ਫੇਰ
ਜਾਂ ਫੋਨ ਆ ਕਰਿਆ ਅਸੀਂ ਭਾਈ ਦੀ ਜੀਜਾ ਜੀ ਦਾ ਮੈਨੂੰ ਇਹ ਆ ਗਿਆ, ਤੇ ਜੀਜਾ ਜੀ ਕਹਿੰਦੇ ਕਿੱਥੇ, ਮੈਂ ਕਿਹਾ ਐਂ ਕਰਕੇ ਗੱਲਬਾਤ ਆ ਜੀ ਵੀ ਮੈਂ ਇੱਧਰ ਆਇਆ ਹੋਇਆ, ਤੇ ਕਹਿੰਦਾ ਚੱਲ ਆ ਗਏ ਸੀ, ਉਹ ਆ ਗਏ ਬਸ ਜਿੱਦਾਂ ਕੁਦਰਤੀਓ ਬਸ ਜਦੇ ਭਾਈ ਹੋ ਗਈ ਵੀ ਚੱਕ ਲਓ ਚੱਕ ਲਓ ਜੀ, ਬਸ ਦੇਰ ਵੀ ਨਹੀਂ ਲੱਗੀ, ਮੈਂ ਕਹਿੰਦਾ ਮਸਾਂ ਹੀ ਘੰਟਾ ਕੁ ਮਸਾਂ ਹੀ ਲੱਗਿਆ ਹੋਣਾ,
ਹਾਂ ਹਾਂ। ਫੇਰ
ਘੰਟੇ ਦੋ ਘੰਟੇ ਮਸਾਂ ਹੀ।
ਦੋ ਘੰਟੇ ਵੀ ਨਹੀਂ, ਘੰਟਾ ਕੁ।
ਜਦ ਮੈਨੂੰ ਫੋਨ ਆਇਆ, ਮੈਂ ਤੈਨੂੰ ਕਰਿਆ ਤਾਂ ਤੂੰ ਕਹਿੰਦਾ ਦੀਦੀ ਅੰਦਰ ਲੈ ਗਏ ਵੇ ਆ ਵੀ ਹਜੇ ਤਾਂ ਉਹ ਹੁੰਦਾ ਨਾ।
ਹੂੰ ਹਾਂ
ਚਲ ਉਹਦੇ ਬਾਅਦ ਥੋੜੀ ਦੇਰ ਬਾਅਦ ਲਵਪ੍ਰੀਤ ਦਾ ਫੋਨ ਆ ਗਿਆ।
ਨਾ ਪੁੱਤ,
ਹਾਂ
ਲਵਪ੍ਰੀਤ ਦਾ ਫੋਨ ਆ ਗਿਆ ਜਦੇ ਕਹਿੰਦੇ ਵੀ ਦੀਦੀ ਅਹ ਵਧਾਈਆਂ ਹੋ ਗਈਆਂ। ਮੈਂ ਕਿਹਾ ਚਲ ਭਾਈ ਤੁਹਾਨੂੰ ਵੀ।
ਅਸੀਂ ਨਾ ਅੱਗੇ ਸਮਾਨ ਸਮੂਨ ਨਾਲ ਲੈ
ਹਾਂ
ਮੈਂ ਕਹਾ ਮੈਂ ਕਿਹਾ ਦੀਦੀ ਮੈਨੂੰ ਜਾਣ ਦੇ, ਦੀਦੀ ਮੈਨੂੰ ਜਾਣ ਦੇ।
ਜਾਂਦੇ ਆ।
ਦੀਦੀ ਕਹਿੰਦੀ ਨਾ ਐ ਤੇ ਨਹੀਂ ਕਹਿੰਦੀ ਤੈਨੂੰ ਭੇਜਦੀ, ਕਹਿੰਦੀ ਮੈਂ ਕਹਿੰਦਾ ਆਪੇ ਸਾਹਮਣੇ ਤੂੰ ਪਹਿਲਾਂ ਮੇਰਾ ਉਰੇ ਕਰਵਾ ਕਹਿੰਦੀ ਆ ਕੇ।
ਹਾਂ, ਚੱਲ ਕੋਈ ਗੱਲ ਨਹੀਂ।
ਮੈਨੂੰ ਉਹ ਹੋਲ ਪਈ ਜਾਵੇ ਵੀ ਮੈਂ ਕਾਰ ਚੱਲ ਜਾਵਾਂ, ਨਾ ਮੇਰਾ ਰੋਟੀ ਖਾਣੇ ਜੀ ਕਰੇ,
ਅਸੀਂ ਨਾ ਉਹੀ ਤਾਂ ਹੋ ਜਾਂਦਾ
ਹਾਂ
ਨਾ ਮੇਰਾ ਰਿਸ਼ਤੇਦਾਰਾਂ 'ਚ ਬੈਠਣੇ ਜੀ ਕਰੇ।
ਤਾਂ ਆਪਣਾ।
ਉਹ ਅੰਦਰ ਬੈਠੇ, ਮੈਂ ਬਾਹਰ ਬੈਠੀ ਕੁਰਸੀ 'ਤੇ, ਮੈਨੂੰ ਹੋਈ ਨਾ ਹੋਈ ਜਾਵੇ ਵੀ ਹਾਏ ਮੈਂ ਕਾਰ ਚੱਲ ਜਾਵਾਂ।
ਤੂੰ ਇਹਨੇ ਕਦ ਜਾਣ ਤੇ ਕਦ ਮੈਂ ਜਾਵਾਂ, ਕਦ ਜਾਣ ਤੇ ਕਦ ਮੈਂ ਜਾਵਾਂ।
ਹੋਰ ਮੇਰੇ ਕੋਲ ਆਹੀ ਹੋਈ ਗਿਆ ਅੱਜ।
ਹਾਂ, ਚੱਲ ਕੋਈ ਨਾ
ਉਹੀ ਤਾਂ।
ਚੱਲ
ਉਹ ਨਾ
ਕੋਈ ਨਾ।
ਫੇਰ ਵੀ
ਹਰ ਵਾਰ ਅਸੀਂ ਸਮਾਨ ਪੈਕ ਕਰ ਲੈਨੇ, ਐਰਕੀ ਅਸੀਂ ਪੈਕ ਨਹੀਂ ਕਰਿਆ, ਪੈਕ ਘਰੇ ਐਂ ਰੱਖ ਗਏ ਸੀਗੇ ਕੱਢ ਕੇ।
ਹਾਂ,
ਹਾਂ
ਮੈਂ ਐਰਕੀ ਨੀ ਲੈ ਕੇ ਜਾਂਦੇ, ਵੀ ਹਰ ਵਾਰ ਪੈਕ ਕਰਕੇ ਲੈ ਜਾਂਦੇ ਆ, ਉਹੀ ਮੋੜ ਕੇ ਲੈ ਆਈਦਾ।
ਵੀ ਏਦਾਂ ਹੀ ਅੱਜ ਦੇਖ ਲਾ ਕੁਦਰਤੀ ਅੱਜ ਦੁਬਾਰਾ ਭੱਜਣਾ
ਐਰਕੀ
ਅੱਜ ਲੋੜ ਪੈ ਗਈ ਹੈ।
ਪਿਆ। ਹੋਰ ਅੱਜ ਐਟ ਏ ਟਾਈਮ ਭੱਜਣਾ ਪਿਆ।
ਹਾਂਜੀ,
ਤੇ
ਉਹੀ ਹੈ, ਜਦ ਕਹਿੰਦੇ ਆਪਾਂ ਤਿਆਰੀ ਕਰਕੇ ਰੱਖੋ, ਉਹੀ ਮਾਸੀ ਵਾਲੇ ਕੰਮ ਹੋਈ ਹੈ, ਕਹਿੰਦੇ ਇੱਕੜੀ ਉਹ ਬੈਗ ਚੱਕੀ ਵੀ ਠੀਕ ਹੈ ਨਾਲ ਦੀ ਨਾਲੇ।
ਹਾਂ ਹੋਰ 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 ਉਹੀ ਕੰਮ ਹੋਈ ਗਿਆ।
ਉਹੀ ਤਾਂ। ਫਿਰ ਮੁੜ ਕੇ ਰਵਿੰਦਰ ਤੇ ਰੇਸ਼ਮ ਭਾਜੀ ਆ ਕੇ ਬੈਗ ਲੈ ਕੇ ਗਏ।
ਉਹੀ ਕੰਮ ਹੋਈ ਗਿਆ ਜਦ
ਫੇਰ ਅਸੀਂ ਆਏ ਜੰਨੇ ਨੂੰ, ਅਸੀਂ ਉੱਥੇ ਕੱਪੜੇ ਲੈ ਕੇ ਪਹੁੰਚੇ, ਬਸ ਜੰਨੇ ਨੂੰ ਤਾਂ ਜਲਦੀ ਲਿਆਓ ਜਲਦੀ ਲਿਆਓ ਹੋ ਗਈ।
ਮਾਸੀ ਕਵੇ ਹਾਏ ਹਾਏ ਤੁਸੀਂ ਬੈਗ ਨਹੀਂ ਲੈ ਕੇ ਆਏ, ਤੁਹਾਨੂੰ ਪਤਾ ਨਹੀਂ। ਮੈਂ ਕਿਹਾ ਕਿੰਨੀ ਵਾਰ ਤਾਂ ਅਸੀਂ ਬੈਗ ਲੈ ਕੇ ਮੁੜ ਗਏ, ਮੈਂ ਕਿਹਾ ਐਰਕੀ ਨਹੀਂ ਅਸੀਂ ਲੈ ਕੇ ਆਏ।
ਫੇਰ
ਮੈਂ ਪਰ ਪਾ ਮੈਂ ਦੋ ਕੰਬਲ ਸਰਾਣੇ ਬੈਗ ਬੂਕ ਲੈ ਕੇ ਜਾਂਦੀ ਰਹੀ, ਐਰਕੀ
ਹਾਂ
ਨਹੀਂ ਬਾਰ ਭਾਈ ਮੈਨੂੰ ਨਾ ਉਮੀਦ ਨਹੀਂ ਸੀ, ਮੈਨੂੰ ਆਏ ਤਾਂ ਮੈਂ
ਮੈਂ ਲੈ ਕੇ ਨਹੀਂ ਗਈ।
ਮੈਂ ਦੇਖੀ
ਕਿਹਾ ਵੀ ਨਹੀਂ ਵੀ ਜੈਸਮੀਨ ਦਰਦ ਮੈਨੂੰ ਨਹੀਂ ਲੱਗਦਾ ਵੀ ਉਹ ਕਰ ਲਊ ਪਰ ਹਾਂ, ਕਿਉਂਕਿ ਉਹਦਾ ਵੀ ਸਿਰ ਵੀ ਦੁਖਣ ਵਾਲਾ, ਹਾਏ ਦੀਦੀ ਸਿਰ ਦੁਖਦਾ।
ਨਹੀਂ ਮੈਨੂੰ ਵੀ ਹੈ ਨਹੀਂ ਦੀਦੀ ਉਮੀਦ, ਮੈਂ ਤੈਨੂੰ ਐਵੇਂ ਕਹਾਂ, ਪਰ ਬਾਈ ਇਹ ਇਹ ਇੱਕ ਗੱਲ ਮੈਂ ਤੈਨੂੰ ਦੱਸਾਂ ਵੀ ਇਹ ਐਂਡ ਤੱਕ ਕਹੀ ਗਈ ਪਾਪਾ ਜੀ। ਮੈਨੂੰ ਦੇਖਿਓ ਤੁਸੀਂ, ਇਹਨੇ ਮੈਂ ਜਾਣ ਕੇ ਛੇੜ ਦੇਣੀ। ਮੈਂ ਕਿਹਾ ਕਿਆ ਜੈਸਮੀਨ ਤੂੰ ਤਾਂ, ਮੈਂ ਕਿਹਾ ਵੀ ਜਦ ਹੁਣ ਅਰੇ ਇੱਕ ਹੋਰ ਗੱਲ ਹੈ, ਇੱਕ ਚਲੋ ਕੁਦਰਤੀ ਜੋ ਹੋਣਾ
ਨਾ ਪੁੱਤ,
ਹੂੰ,
ਕੁਦਰਤ ਵੱਲ ਤੇ ਹੋਣਾ ਵੈਸੇ ਤਾਂ ਹਨਾ, ਜੇ ਮੰਨ ਲਓ ਕੋਈ ਘਾਟਾ ਪੈਣਾ ਕੁਦਰਤ ਵੱਲ ਤੇ ਪੈਣਾ ਹਨਾ, ਜੇ ਰੱਬ ਨਾਲ ਹੋਵੇ ਕੁਝ ਨਹੀਂ ਹੁੰਦਾ।
ਹਾਂ। ਹੂੰ।
ਜਿੱਦਾਂ ਹੁਣ ਆਪਾਂ ਕਹਿ ਦਿੰਦੇ ਵੀ ਹੁਣ ਆਪਾਂ ਮੰਨ ਲਾ ਕੱਲ ਵਿਆਹ ਖਾ ਕੇ ਆਏ ਆ ਹਨਾ, ਵੀ ਇਹਦੇ ਤੋਰੇ ਫੇਰੇ ਕਰਕੇ ਹੀ ਪਤਾ ਨਹੀਂ ਨਾਰਮਲ ਹੋ ਗਿਆ ਬੱਚਾ।
ਹੂੰ ਹੂੰ ਉਹੀ ਉੱਥੇ ਵੀ ਆਹੀ ਗੱਲਾਂ ਕਰਦੇ ਤੇ
ਹਾਂ,
ਹਾਂ ਇਹ ਨਾ
ਕਹਿੰਦੇ ਬੈਠੀ ਨਹੀਂ ਹੈਗੀ
ਇਹ ਵੀ ਹੈ।
ਟਿਕੀ ਨਹੀਂ, ਹਾਂ
ਵੀ, ਹਾਂ ਟਿਕੀ ਨਹੀਂ।
ਹਾਂ ਹੋ ਜਾਂਦਾ।
ਮਤਲਬ ਸਮਝ ਲਾ ਐਕਸਰਸਾਈਜ਼ ਇਹਦੀ ਹੋਈ ਗਈ।
ਹਾਂ ਹੋਈ ਗਈ। ਉਹ ਵੀ ਉੱਥੇ ਵੀ ਗੱਲਾਂ ਇੱਕਣੇ ਕਰਦੇ ਤੇ ਕਹਿੰਦੇ ਵੀ ਨਾ ਜਿੱਕਣਾ ਤੁਰੀ ਫਿਰੀ ਗਈ, ਘੁੰਮੀ ਗਈ, ਆਲੇ ਦੁਆਲੇ ਜਾਈ ਗਈ, ਵੀ ਉਹਦੇ ਕਰਕੇ ਇਹਦਾ ਉਹ ਹੋ ਗਿਆ ਵੀ ਛੇਤੀ ਇਹਨੂੰ ਪਤਾ ਨਹੀਂ ਲੱਗਿਆ,
ਹਾਂ ਹਾਂ ਹਾਂ
ਹੂੰ, ਦੇਖੀ ਗਿਰਨਾ।
ਹਾਂ ਗਿਰ ਨਾ ਜਾਈ ਪੁੱਤ,
ਉਹਦੇ ਕਰਕੇ ਹੋ।
ਇੱਧਰ ਆ ਜਾ ਮੇਰੇ ਕੋਲ।
ਉੱਥੇ ਬਹਿ ਜਾ ਮੰਮਾ ਕੋਲ।
ਉਹ ਮੈਂ ਚਾਹ ਕੌਫੀ ਨਾਲ ਖਾਣੀ ਆ ਤਾਂ ਹੱਥ 'ਚ ਫੜੀ ਫਿਰਦੀ ਕਿਤੇ ਉਰੇ ਨਾ ਰਹਿ ਜਾਵੇ।
ਮੰਮਾ ਕੋਲ ਚੱਲ।
ਤੇ ਤਾਂ ਕਰਕੇ ਦੇਖ ਲਾ ਉਹੀ ਗੱਲ ਕਰਕੇ ਨਾ ਮੈਨੂੰ ਲੱਗਦਾ ਜਿੱਥੇ ਤੱਕ, ਬਾਕੀ ਚਲੋ ਹਰੇਕ ਬੰਦੇ ਦਾ ਆਪਣਾ ਸੁਝਾਅ।
ਹਾਂ ਵੈਸੇ ਮੈਂ ਕੱਲ ਦੱਸਾਂ, ਮੈਨੂੰ ਨਾ ਕੱਲ ਲੱਗਦਾ ਤਾ, ਮੈਂ ਕਿਹਾ ਦੀਦੀ ਮੈਨੂੰ ਨਹੀਂ ਲੱਗਦਾ, ਮੈਂ ਕਿਹਾ ਮੈਂ ਘਰਾਂ ਜਾਊਂਗੀ, ਮੈਨੂੰ ਇੱਧਰ ਤੇ ਮੈਂ ਕਿਹਾ ਉੱਧਰ ਨੂੰ ਭੱਜਣਾ ਪੈਣਾ, ਉਹੀ ਕੰਮ ਹੋਇਆ, ਉਹੀ ਕੰਮ ਹੋਇਆ।
ਹੂੰ ਹੂੰ
ਦੀਦੀ ਵੀ ਕਹੇ, ਕਹਿੰਦੀ ਤੂੰ ਪਹਿਲਾਂ ਹੀ ਕਹਿ ਰਹੀ ਸੀ।
ਆਪ ਤਾਂ ਸਮਝ ਲਾ ਤਿੰਨ ਚਾਰ ਦਿਨ ਉੱਧਰ ਹੋ ਗਏ ਹੈ, ਆਪ ਤਾਂ ਹੁਣ ਉਰੇ ਤਿੰਨ ਚਾਰ ਦਿਨ ਹੋ ਰਹੇ ਆ।
ਹਾਂ ਹੋਰ ਉਰੇ ਬਹੁਤ ਰਵਿੰਦਰ
ਬਈ ਉੱਧਰ ਤੇ ਉੱਧਰ ਨੂੰ ਭੱਜਣਾ ਵਾ।
ਦੀਦੀ ਦੀਦੀ ਦੀ ਚੰਗੀ।
ਮੈਂ ਕਿਹਾ ਮੈਂ ਦੀਦੀ ਨੂੰ ਕਹਿ ਰਹੀ, ਮੈਂ ਕਿਹਾ ਦੀਦੀ ਮੈਨੂੰ ਹੀ ਲੱਗਦਾ, ਮੈਂ ਕਿਹਾ ਮੇਰੇ ਤੇ ਜਾ ਹੋਣਾ, ਕਿਉਂਕਿ ਮੈਨੂੰ ਕੱਲ ਲੱਗਦਾ ਤਾਂ ਇਹਦਾ ਦਰਦ ਹੋ ਰਿਹਾ ਤਾਂ ਨਾ ਜ਼ਿਆਦਾ, ਮੈਨੂੰ ਲੱਗਦਾ ਤਾਂ, ਮੈਂ ਕਿਹਾ ਮੈਨੂੰ ਨੀ ਲੱਗਦਾ।
ਚੱਲ ਕੋਈ ਚੱਲ ਕੋਈ ਨਾ, ਇਹ ਇਹ ਟਾਈਮ ਆ ਨਾ ਜਿਹੜਾ ਬਹੁਤ ਭਾਗਾਂ ਵਾਲਾ ਹੈ।
ਉਹ ਮਾਸੀ ਦੀ ਨਾ ਤਾਂ
ਉਹ ਤਾਂ ਹੈ, ਕਿਸੇ ਕਿਸੇ ਨੂੰ ਨਸੀਬ ਹੁੰਦਾ ਇਹ।
ਹਾਂ ਤੇ ਭਾਈ ਦੇਖ ਲਓ ਹੁਣ ਮਾਲਕ ਦੀ ਕਿਰਪਾ ਨਾਲ ਨਾਰਮਲ ਤੋਰੇ ਫੇਰੇ ਕਰਕੇ ਪਤਾ ਨਹੀਂ ਰੱਬ ਨੇ ਸੁਣ ਲਈ ਹਨਾ।
ਸਹੀ ਗੱਲ ਆ। ਉਹ ਹਾਂ ਤੋਰੇ ਫੇਰੇ ਨਾਲ
ਅਰ ਦੇਖ ਲਾ ਤੂੰ ਜਦੇ ਇੱਕ ਲੋਕ ਤਾਂ ਦਸ ਦਸ ਘੰਟੇ ਦੇਖਦੇ ਵੇਟ ਕਰਦੇ,
ਹੋਰ
ਚੌਵੀ ਚੌਵੀ ਘੰਟੇ
ਚੌਵੀ ਚੌਵੀ ਘੰਟੇ ਦਰਦਾਂ ਉੱਠਦੀਆਂ ਪਾਪਾ ਜੀ।
ਫਿਰ ਫਿਰ ਆਪਰੇਸ਼ਨ ਹੋ ਜਾਂਦਾ।
ਹਾਂ ਫੇਰ ਫੇਰ ਵੀ ਆਪਰੇਸ਼ਨ।
ਹਾਂ, ਹੋਰ।
ਜੈਸਮੀਨ ਦੇ ਤਾਂ ਅੱਧਾ ਘੰਟਾ ਦਰਦ ਹੋਇਆ ਜਦੇ ਅੰਦਰ ਲੈ ਗਏ।
ਜਦ ਟਿਕ ਕੇ ਦਰਦ ਉਹਦੇ ਅੱਧਾ ਘੰਟਾ, ਜਿਹੜਾ ਅਸਲੀ ਦਰਦ ਆ ਨਾ ਉਹ ਤਾਂ ਉਹਦੇ ਅੱਧਾ ਕੀ ਘੰਟਾ ਹੋਇਆ।
ਹਾਂ ਦੇਖ ਲਾ ਉਹ ਹੁਣ ਤੱਕ ਕਹੀ ਗਈ, ਮੈਂ ਉਹਨੂੰ ਉਦਾਂ ਛੇੜ ਦਿੰਦਾ, ਉਹਨੇ ਕਹਿਣਾ ਦੇਖਿਓ ਤੁਸੀਂ ਤਾਊ ਵਾਲੇ ਬਾਬਾ ਜੀ ਨਾਲ ਆ ਮੇਰੇ।
ਫੇਰ
ਦੇਖੋ ਇੱਕ ਵਿਸ਼ਵਾਸ ਤਾਂ ਉਹਦਾ।
ਵਿਸ਼ਵਾਸ ਆ ਬੰਦੇ ਨੂੰ।
ਉਹਨੂੰ ਭਰੋਸਾ ਦਾ ਪੂਰਾ ਦਿਲ ਤੇ।
ਪਰ ਰੋਲਾ ਵੀ ਬਹੁਤ ਪਾਇਆ ਉਹਨੇ ਆਪਰੇਸ਼ਨ ਦਾ, ਕਹਿੰਦੀ
ਹਾਂ,
ਹਾਂ ਨਹੀਂ ਚੱਲ ਉਹ ਤਾਂ ਫਿਰ ਐਟ ਏ ਟਾਈਮ ਹੁੰਦੇ
ਕਰੋ, ਕਹਿੰਦੀ ਕਰਾਓ। ਅਸੀਂ ਝਿੜਕ ਝਿੜਕ ਕਹਿੰਦੇ ਦੁੱਖ
ਉਹਦੇ ਚ ਦੁੱਖ ਹੈ,
ਇਹ
ਦਰਦ ਹੁੰਦਾ।
ਉਹ ਇਹੋ ਜਿਹਾ ਹੁੰਦਾ।
ਉਹ ਤਾਂ ਉਹ ਤਾਂ ਬਾਈ ਦੁਖੇ ਇਹੋ ਜਿਹਾ ਹੁੰਦਾ, ਪਰ ਫੇਰ ਵੀ ਹੌਸਲੇ ਦੀ ਮੈਂ ਚੱਲ ਦਾਤ ਦਿੰਦਾ ਉਹਦੇ ਦੀ ਭਾਈ, ਨਾਰਮਲ ਡਿਲੀਵਰੀ ਚਲੋ ਹੋ ਗਈ, ਮਾਲਕ ਦੀ ਕਿਰਪਾ ਹੋ ਗਈ।
ਉਹਦਾ ਦੁੱਖ ਇਹੋ ਜਿਹਾ ਹੁੰਦਾ। ਹਾਂ, ਬਰਦਾਸ਼ਤ ਬੰਦੇ ਤੇ ਉਹਦੇ ਵੱਸ ਦੇ ਬਾਹਰ ਹੁੰਦਾ ਬੰਦਾ।
ਹਾਂ ਉਹ ਸਮਾਂ ਹੀ ਇਹੋ ਜਿਹਾ ਹੁੰਦਾ
ਹਾਂ,
ਤੇ ਵੀ
ਜਦ ਬੰ
ਬਹੁਤ।
ਇੱਕ ਵਾਰ ਤਾਂ ਮੇਰਾ ਵੀ ਮਨ ਡੋਲ ਗਿਆ, ਮੈਂ ਕਿਹਾ ਕਰਾ ਹੀ ਦਵਾਂ ਆਪਰੇਸ਼ਨ, ਦਿਲ ਕਰਦਾ ਵੀ। ਦੀਦੀ ਕਹਿੰਦੀ, ਦੀਦੀ ਹਾਏ ਤੂੰ ਮੇਰਾ ਦੁੱਖ ਨਹੀਂ ਸਮਝਦੀ ਹੈਗੇ।
ਆ ਆ ਇੱਧਰ ਇੱਧਰ ਮੈਂ ਹੈ ਨਹੀਂ ਤਾਂ ਉੱਥੇ ਮੈਂ ਆਪਦਾ ਕੱਪੜੇ।
ਇੰਨਾ ਸ਼ੁਕਰ ਮੈਂ ਨਹੀਂ ਤੀ, ਮੇਰੇ ਤੇ ਤਾਂ ਜਮੇ ਨਹੀਂ, ਮੈਂ ਤਾਂ ਉਹੀ ਗਿਰ ਜਾਣਾ ਤੇ ਨਿਕਲ।
ਜਦ ਕਹਿਣ ਲੱਗ ਪਈ ਨਾ ਮੇਰਾ, ਮੈਂ ਕਹਿ ਹੀ ਦਵਾਂ ਪਿੰਦੇ ਨੂੰ ਵੀ ਚੱਲ ਵੀ।
ਉਹ ਮੈਂ ਜਦ ਤੱਕ ਗੱਲ ਕਰੀ ਮੇਰੇ ਗੱਲ, ਜਦ ਭਾਈ ਇਹ ਪਿੱਛੇ ਲੈ ਮੇਰਾ ਦਿਲ ਆਇਆ ਖਰੇ ਲਾ ਜਾ ਪਿੱਛੇ ਉਹ ਰੌਲਾ ਪਾ ਰਹੀ ਸੀ ਨਾ, ਮੇਰਾ ਦਿਲ ਹੋਰ ਤਰ੍ਹਾਂ ਹੋਵੇ, ਮੈਂ
ਹੂੰ
ਮੈਂ ਕਿਹਾ ਵੀ ਕਹਿ ਹੀ ਦਵਾਂ ਰਵਿੰਦਰ ਨੂੰ ਵੀ, ਜੇ ਪਤਾ ਨਹੀਂ ਡੈਡੀ ਵੀ ਕਹਿੰਦੇ, ਕਹਿੰਦੇ ਨਾਰਮਲ ਠੀਕ ਆ ਵੀ ਹੋਣਾ ਚਾਹੀਦਾ।
ਹਾਏ ਕਿੱਕਣਾ ਧੱਕੀ ਪਾਉਂਦੀ ਹੈ।
ਮੈਂ ਕਿਹਾ ਰਵਿੰਦਰ ਨੂੰ ਕਹਿੰਦੀ ਵੀ ਆਹ ਸਾਈਨ ਸੂਨ ਕਰ ਵੀ ਫਾਰਮੈਲਿਟੀ ਕਰੋ ਵੀ ਚੱਲ ਆਪਰੇਸ਼ਨ ਕਰਾ ਦਈਏ।
ਹੂੰ।
ਉਹ ਨਾ ਨਾ ਆਪਰੇਸ਼ਨ ਮੈਂ ਤਾਂ ਪਹਿਲਾਂ ਹੀ ਸੋਚਿਆ ਵਾ ਤਾਂ ਮੈਂ ਕਿਹਾ।
ਫਿਰ
ਨਹੀਂ, ਡਾਕਟਰ ਨੇ ਵੀ ਤਾਂ ਵੈਸੇ ਕਰਨਾ,
ਕਰਦੇ ਨਹੀਂ ਉਹ।
ਹੂੰ
ਉਹ ਕਰਦੇ ਨਹੀਂ ਆ।
ਅਸੀਂ ਜਾ ਕੇ ਆਏ ਨਾ ਡਾਕਟਰ ਕੋਲ, ਮੈਂ ਤੇ ਡੈਡੀ ਵੀ।
ਹੂੰ।
ਹੂੰ
ਕਹਿੰਦਾ ਕਾਹਦੇ ਵਾਸਤੇ, ਚੰਗੀ ਭਲੀ ਤਾਂ ਹੈਗੀ, ਕਹਿੰਦਾ ਹੋ ਜਾਣਾ, ਕਹਿੰਦਾ ਤੁਸੀਂ
ਨਾ ਨਾ ਠੀਕ ਹੈ ਬਿਲਕੁਲ।
ਹਾਂ, ਉਹ ਨਹੀਂ ਕਰਦੇ ਹੈਗੇ।
ਅੱਧਾ ਡਰਾਵਾ ਤਾਂ ਕਹਿੰਦਾ ਤੁਸੀਂ ਦੇ ਦੇਣਾ, ਤੁਸੀਂ ਵੀ ਨਾ ਹੀ ਜਾਇਓ ਉਹਨਾਂ ਕੋਲ, ਕਹਿੰਦੇ ਚੰਗਾ।
ਹਾਂ ਉਹੀ ਗੱਲ ਹੈ ਬਿਲਕੁਲ, ਥੋੜਾ ਨਾਲ ਦੇ ਬੰਦੇ ਸਟਰੋਂਗ ਜੇ ਹੋਣ ਨਾ
ਹੌਸਲਾ ਦੇ,
ਹਾਂ।
ਫਿਰ ਤਾਂ ਹਿੰਮਤ ਮਿਲਦੀ।
ਫਿਰ ਕਸ਼ਮੀਰੋਂ ਆਂਟੀ ਕਹਿਣ ਲੱਗ ਪਈ, ਕਹਿੰਦੇ ਤੂੰ ਏਦਾਂ ਮੂੰਹ ਬਣਾਉਂਗੀ ਤੇ ਉਹਦਾ ਤੇ ਬਣੇ ਜਾਣਾ, ਕਹਿੰਦੀ ਕੈੜੀ ਹੋ ਹਮਾਸਾ।
ਹਾਂ ਬਿਲਕੁਲ ਬਿਲਕੁਲ
ਹੌਸਲਾ ਜਿਹਾ ਦੇ ਦੋ,
ਫਿਰ ਮੂੰਹ ਅਸੀਂ ਸਮਝਾਇਆ ਸਮਝੂਇਆ,
ਹੌਸਲਾ ਦਿਓ। ਹਾਂ
ਹੌਸਲਾ ਦੇਣਾ ਪੈਂਦਾ।
ਨਹੀਂ, ਉਹ
ਪਰ
ਹੂੰ
ਦਰਦ ਆ ਨਾ ਹੁੰਦਾ ਹੀ ਬਿੰਦਾ ਇਹੋ ਜਿਹਾ, ਹਰੇਕ ਕੋਈ ਟੁੱਟ ਜਾਂਦਾ ਉਹਦੇ
ਹੂੰ ਟਾਈਮ ਪਰ
ਹਰੇਕ
ਵਿੱਚ, ਹਰੇਕ ਕੋਈ।
ਬਿਲਕੁਲ ਬਿਲ ਉਹ ਤਾਂ ਭਲਾ ਹੈਗਾ, ਉਹ ਤਾਂ ਉਹ ਤਾਂ ਚੱਲ ਆਪਾਂ ਮੰਨਦੇ ਹਾਂ ਗੱਲ।
ਹਾਂ, ਇਹ ਡਾਕਟਰ ਇੱਕ ਵੈਸੇ ਕੈੜੇ ਹੁੰਦੇ ਵੀ ਡਾਕਟਰ ਉਹ ਕਰ ਲੈਂਦੇ, ਪਰ ਆਪਾਂ ਤੇ ਦੁੱਖ ਨਹੀਂ ਉਹ ਦੇਖ ਹੁੰਦਾ ਹੈਗਾ, ਉਹ ਬਹੁਤ
ਆਪ ਨਹੀਂ ਹੋ ਸਕਦੇ, ਉਹ ਤਾਂ
ਹਾਂ
ਬੜਾ ਦੁੱਖ ਹੁੰਦਾ।
ਥੱਪੜ ਤੱਕ ਮਾਰ ਦਿੰਦੇ ਡਾਕਟਰ ਜੇ ਜ਼ਿਆਦਾ ਪੇਸ਼ੈਂਟ ਉਹ ਕਰਦਾ।
ਨਹੀਂ ਫੇਰ ਉਹ ਚਲੋ ਅਗਲੇ ਦੀ ਭਾਈ ਉਹਨਾਂ ਦੀ ਉਹਨਾਂ ਦੀ
ਉਹਦੀ
ਜ਼ਿੰਮੇਵਾਰੀ ਹੁੰਦੀ ਆ,
ਡਿਊਟੀ ਉਹਨਾਂ ਦੀ ਡਿਊਟੀ ਆ।
ਡਿਊਟੀ ਆ, ਡਿਊਟੀ ਆ।
ਹਾਂ ਹਾਂ,
ਜ਼ਿੰਮੇਵਾਰੀ ਉਹਨਾਂ ਉਹ ਸਾਡੇ ਵਰਗੇ ਨਹੀਂ।
ਹਾਂ ਉਹਨਾਂ ਦੀ ਡਿਊਟੀ ਆ। ਤੇ ਹੁਣ ਸਮਾਨ ਆਪਣਾ ਰੈਡੀ ਆ ਸਾਰਾ,
ਸਾਰਾ ਰੈਡੀ।
ਹਾਂ, ਰੋਟੀ ਸਭ ਕੁਝ ਰੈਡੀ ਆ।
ਤੂੰ ਛੇਤੀ ਚੱਲ, ਬਸ ਉੱਥੇ ਨੂੰ ਚੱਲ।
ਤੇ ਚਲੋ ਫਿਰ ਚੱਕੋ ਸਮਾਨ। ਦੀਦੀ ਨੂੰ ਐਕਸਾਈਟਮੈਂਟ ਹੋਈ ਵੀ ਆ।
ਵੈਸੇ ਦੀਦੀ ਨੂੰ ਜੇ ਮੋਟਰਸਾਈਕਲ ਗੱਡੀ ਆਉਂਦਾ ਵਾ, ਦੀਦੀ ਨੇ ਆਪੇ ਚੱਲ ਜਾਣਾ।
ਹੋਰ
ਦੀਦੀ ਨੇ ਤਾਂ ਹੁਣ ਨੂੰ ਕਦੇ।
ਮੈਂ ਤਾਂ ਕੱਦੀ ਚੱਲ ਜਾਣਾ, ਸਕੂਟਰੀ ਆਣੀ ਸੀ, ਮੈਂ ਤਾਂ ਕੱਦੀ ਲੰਘ ਜਾਣਾ ਤਾ।
ਚਲੋ ਫਿਰ ਚੱਲੀਏ।
ਐਸੇ ਕਰਕੇ ਨਹੀਂ ਸਕੂਟਰੀ ਲਈ ਤੂੰ ਸਾਨੂੰ ਨਾਲ ਲੈ ਕੇ।
ਮੈਂ ਸਗੋਂ ਰਾਸਤੇ 'ਚ ਪੀਜ਼ੇ ਆਰਡਰ ਕਰਕੇ ਆਇਆ ਹੋਇਆ, ਉਹ ਵੀ ਬਣ ਗਏ ਹੋਣੇ ਉੱਥੇ।
ਅੱਛਾ।
ਹਾਂ, ਮੈਂ ਮੇਰੀ ਡਿਮਾਂਡ ਹੈ ਪੀਜ਼ਾ।
ਹਾਂ ਨਿਆਣੇ ਇੱਧਰ ਤਿੰਨ ਚਾਰ ਜਣਿਆਂ ਦੀ ਤੀ, ਗੁਰਲੀਨ ਕਹੇ ਮਾਮਾ ਪੀਜ਼ਾ ਲਿਆ ਮਾਮਾ ਜੀ, ਫੇਰ ਉਹ ਸ਼ੋਭ ਕਹੇ, ਮੈਂ ਕਿਹਾ ਚੱਲ ਮੈਂ ਲੈ ਕੇ ਆਨਾ।
ਅੱਛਾ। ਹਾਂ। ਅੱਛਾ।
ਲੈ
ਹੁਣ ਆਰਡਰ ਕਰਿਆ ਵਾ, ਹੁਣ ਜਾਂਦੇ ਜਾਂਦੇ ਨੇ ਬਸ ਆਪਾਂ ਚੱਕਣਾ ਹੀ ਆ।
ਆਪਾਂ ਤਾਂ ਕਣਕ ਦੇ ਫੁਲਕੇ ਖਾ ਲੈਣੇ ਆ,
ਠੀਕ ਹੈ, ਠੀਕ।
ਹਾਂਜੀ
ਆਪਾਂ ਤਾਂ ਕਣਕ ਦੇ ਫੁਲਕੇ ਖਾਣੇ ਆ।
ਹਾਏ ਪੀਜ਼ਾ ਤੁਸੀਂ ਖਾਂਦੇ ਨੇ, ਕਹਿੰਦੇ ਆ ਕੇ ਆਏ, ਆ ਕੇ ਆਏ।
ਪਾਪਾ ਜੀ ਨੇ ਕਹਿਣਾ ਆ ਕਿਆ ਖਿਲਾਤਾ ਯਾਰ ਰਹਿਣ ਦੇ।
ਹਾਂ, ਡੈਡੀ ਮਨਚੂਰੀਅਨ ਖਾ ਕੇ ਖੁਸ਼ ਹੋ, ਡੈਡੀ ਨੂੰ ਮਨਚੂਰੀਅਨ ਖਿਲਾ ਦੇਣੇ ਆਪਾਂ ਤੇਰੇ।
ਮਨਚੂਰੀਅਨ ਲਿਆਉਂਗੇ ਪਾਪਾ ਜੀ ਨੂੰ ਆਉਣ ਲੱਗੇ।
ਮੈਂ ਵੀ ਮਨਚੂਰ ਨੇ ਖਾਣਾ, ਮੈਂ ਵੀ ਪੀਜ਼ਾ ਪੂਜਾ ਖਾਣਾ ਤੁਹਾਡਾ।
ਇਹ ਵੀ ਨੀ ਪੀਜ਼ਾ ਖਾਂਦੀ ਸਾਡੀ।
ਹਾਂ ਲੈ ਦੱਸ। ਚੱਲ ਚਲੋ ਫਿਰ ਚੱਕੋ
ਮੈਂ ਵੀ ਨਹੀਂ ਖਾਂਦੀ।
ਚਲੋ ਮੈਂ ਸਮਾਨ
ਸਮਾਨ ਤੇ ਮਿਲਦੇ ਆ ਜੀ ਤੁਹਾਨੂੰ ਫਿਰ ਗਾਹਾਂ ਜਾ ਕੇ। ਕਰੀਏ ਮਾਰੀਏ ਸਲਫ ਗੱਡੀ ਨੂੰ। ਆ ਦੇਖ ਇੱਧਰ ਕਹਿੰਦੀ ਤਲੋ ਕਿੱਥੇ ਨੂੰ ਤਲੋ, ਤੈਨੂੰ ਨਹੀਂ ਲੈ ਕੇ ਜਾਣਾ, ਤੈਂ ਥੋੜੀ ਜਾਣਾ ਪੁੱਤ, ਅਸੀਂ ਜਾਣਾ, ਤੂੰ ਤਾਂ ਉਰੀ ਰਹਿ, ਤੂੰ ਔਰ ਵੀਰਾ ਦੋਹੇ ਜਾਣੇ, ਠੀਕ ਆ? ਉਰੀ ਖੇਲੋ ਤੁਸੀਂ, ਠੀਕ? ਉਰੀ ਖੇਲੂੰਗੀ ਤੂੰ?
ਬੂਜੀ ਬੂਜੀ ਨੇ ਤਾਂ ਜਾਣਾ ਮੇਰੇ ਘਰ, ਤੂੰ ਰਹਿ ਉਰੀ। ਨਾ ਤੈਂ ਨਹੀਂ ਜਾਣਾ, ਤੂੰ ਉਰੀ ਰਹਿ। ਉਹ ਤੁਹਾਡੀ
ਨਾ ਬਾਈ, ਮੇਰੇ ਪੁੱਤ ਨੂੰ ਆਣਾ। ਚਲੋ ਚੱਲੀਏ ਪੁੱਤ।
ਚੱਲ ਆ ਜਾਓ ਆ ਜਾਓ।
ਸੋਹਣੀ ਦੀਦੀ ਆ ਗਈ, ਸੋਹਣੀ ਦੀਦੀ।
ਚੇਤਾ ਜਿਹਾ ਭੁੱਲੀ ਜਾਂਦਾ ਕਿਤੇ, ਚੇਤਾ ਜਿਹਾ
ਹੈਂ
ਕਿਹਦੀ ਸੋਹਣੀ
ਭੁੱਲੀ ਜਾਂਦਾ ਕੁਛ, ਕਿਤੇ ਰਹਿ ਨਾ ਜਾਵੇ।
ਦੇਖ ਲਓ ਆਪਣਾ ਯਾਦ ਕਰ ਲਓ, ਮੇਤੇ ਨਹੀਂ ਗਾਲਾਂ ਸੁਣ ਹੋਣੀਆਂ ਮੰਮੀ ਤੇ।
ਪੁੱਤ? ਸੋਹਣੀ ਦੀਦੀ ਕਿੱਥੇ ਆ?
ਨਾ, ਉਹ ਇਹ ਤਾਂ ਭਈ ਆਣਾ ਹੀ ਪੈਣਾ ਹੁਣ, ਜਿਹੜੀ ਚੀਜ਼ ਆ ਦੋ ਚਾਰ ਗੇੜੇ ਤਾਂ ਲੱਗਣੇ ਹੀ ਆ।
ਉਹ ਚੱਲ ਉਹ ਤਾਂ ਠੀਕ ਆ, ਚੱਲ ਦੇਖੀ ਜਾਊਂਗੇ, ਜੇ ਕੁਝ ਭੁੱਲ ਗਏ ਫਿਰ ਮੁੜ ਕੇ ਆ ਜਾਊਂਗੇ, ਹੋਰ ਕਿਆ ਕਰਨਾ।
ਚਲੋ ਬੱਚੇ ਬਾਲਟੀ
ਬੈਠੋ ਭਾਈ। ਆਓ ਜੀ, ਆ ਖੋਲੀ ਵੀਰੇ ਯਾਰ ਮਾੜਾ ਜਿਹਾ। ਪੀਜ਼ੇ ਲਏ ਜੀ ਆਪਾਂ ਲਏ ਆ। ਕਿਆ ਇਹਦੇ ਚ ਕਿਆ ਹੈ?
ਇਹ 'ਚ ਸਮਾਨ ਹੈ ਜੀ, ਜਿੱਦਾਂ ਓਰੀਗੈਨੋ ਵੀ ਪਿਆ।
ਅੱਛਾ ਅੱਛਾ ਅੱਛਾ, ਓਕੇ। ਤੇ ਹੁਣ ਚੱਲਦੇ ਆ ਜੀ ਫਿਰ ਅੱਗੇ, ਮਿਲਦੇ ਆ ਉਹਨਾਂ ਨੂੰ ਜਾ ਕੇ। ਕਹਿੰਦੇ ਸਿੱਧੇ ਹੀ ਰੱਖਿਓ। ਖੋਲੋ ਭਾਈ, ਆ ਖੋਲੋ। ਹੈ ਇੰਨਾ ਟਾਈਮ ਆ। ਲਓ ਫੜੋ ਦੀਦੀ, ਆ ਸਿੱਧੇ ਹੀ ਰੱਖ ਹੋਣੇ ਆ ਉਹ ਕਹਿੰਦੇ।
ਉਹ ਮੈਂ ਉਹ ਕਰਿਆ ਵਾ ਆ ਫੜੀ ਲੱਕੜੀ ਤੇ ਸਮੁੰਦਰ।
ਇੱਕ ਆ ਡੱਬਾ ਉੱਧਰ ਫੜਾ ਦਿਓ। ਲਓ ਜੀ ਪੀਜੇ ਦੇਖੀ, ਚੁੰਨੀ ਜਾਨੀ ਚੱਕ ਲਾ। ਜਾ ਕੇ ਤੁਹਾਨੂੰ ਮਿਲਦੇ ਆ ਹਸਪੀਟਲ 'ਚ। ਪੀਜੇ ਆਪਾਂ ਇਹਨਾਂ ਤੋਂ ਕਰਾਏ ਆ। ਲਓ ਜੀ, ਮਾਰਤੀ ਐਂਟਰੀ, ਅਸੀਂ ਜਾ ਰਹੇ ਹਾਂ ਲਿਫਟ 'ਚ ਨੂੰ। ਤੇ ਉਹ ਨੂਰੂ ਉਹ ਦੇਖਦੀ ਵੀ ਹਾਂ ਕਿਆ ਗਾਣਾ ਜਾਂ ਵੱਜਦਾ।
ਨਾ ਨਹੀਂ ਮਿਲਦੇ ਤਾਂ ਪਤਾ ਲੱਗਦਾ ਚੜੇ ਪਹੁੰਚ ਗਏ ਕਿ ਨਹੀਂ।
ਹਾਂ
ਆ ਜਾ ਪੁੱਤ, ਆ ਜਾ, ਆ ਜਾ, ਆ ਜਾ, ਛੇਤੀ ਚੱਲ।
ਆ ਜਾਓ ਫੇ।
ਸੈਕਿੰਡ ਇਹ ਤਾਂ ਉਹੀ ਲੱਭ ਰਹੀ ਦਾ
ਸੈਕਿੰਡ ਨਹੀਂ, ਉਹ ਫਸਟ ਤਾਂ, ਇਹ ਤੀਜੀ ਤੀਜੀ ਮੰਜ਼ਿਲ।
ਅੱਛਾ।
ਇਹਦੇ ਉੱਪਰ ਨਹੀਂ ਹੈ, ਇਹਦੇ ਉੱਪਰ ਫਲੋਰ ਨਹੀਂ ਹੈ ਕੋਈ ਵੀ।
ਮੁੱਕ ਗਿਆ ਫਲੋਰ। ਆ ਜਾ ਪੁੱਤ, ਮੇਰਾ ਪੁੱਤ ਆਪਣੀ ਭੈਣ ਨੂੰ ਮਿਲੂਗਾ।
ਤੇ ਆ ਜਾਓ ਭਾਈ ਆ ਜਾਓ। ਆ ਲਓ ਰੀਤ ਪਹਿਲੇ ਹੀ ਖੜੀ ਸਵਾਗਤ ਕਰਨੇ ਨੂੰ, ਆ ਦੇਖੋ।
ਸਤਿ ਸ਼੍ਰੀ ਅਕਾਲ ਪੁੱਤ, ਖੋਲ ਦੇ।
ਸਤਿ ਸ਼੍ਰੀ ਅਕਾਲ ਜੀ ਰੀਤ।
ਚਲੋ ਭਾਈ ਕਰੋ ਐਂਟਰੀ ਅੰਦਰ।
ਕੌਣ ਆ ਗਏ? ਸਤਿ ਸ਼੍ਰੀ ਅਕਾਲ ਜੀ, ਆ ਕੇ ਵਧਾਈਆਂ ਤੁਹਾਨੂੰ,
ਆ ਗਈ ਰੀਤ, ਆਈ ਜੀ, ਆ ਗਈ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਵਧਾਈਆਂ ਜੀ, ਵਧਾਈਆਂ, ਵਧਾਈਆਂ ਜੀ, ਵਧਾਈਆਂ ਜੀ
ਤੁਹਾਨੂੰ ਵੀ ਜੀ, ਤੁਹਾਨੂੰ ਵੀ।
ਰੱਜੀ ਨੂੰ ਬਾਈ ਵਧਾਈਆਂ,
ਤੁਹਾਨੂੰ, ਭੂਆ ਨੂੰ ਵਧਾਈਆਂ, ਵਧਾਈਆਂ ਭੂਆ ਨੂੰ।
ਤੁਹਾਨੂੰ ਵੀ ਮਾਸੀ ਸਤਿ ਸ਼੍ਰੀ ਅਕਾਲ ਜੀ।
ਹਾਂਜੀ
ਭੂਆ ਨੂੰ ਵਧਾਈਆਂ ਬਾਈ।
ਤੁਹਾਨੂੰ ਵੀ ਜੀ।
ਸੈਨੀਟਾਈਜ਼ਰ ਕਰਾ ਲੈਂਦੇ ਹੱਥ ਬਾਈ।
ਹਾਂਜੀ ਹਾਂ, ਸੈਨੀਟਾਈਜ਼ਰ।
ਹੋਰ ਜੈਸਮੀਨ ਠੀਕ ਹੈ? ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਵਧਾਈਆਂ ਭਾਈ ਤੈਨੂੰ।
ਹਾਂ, ਤੁਹਾਨੂੰ ਵੀ।
ਭੂਆ ਬਣ ਗਈ ਭਾਈ।
ਲੈ ਨੂਰੀ, ਇਹਨੂੰ ਪਾ ਲਾ ਨੂਰੀ।
ਲੈ ਫੜੀ।
ਮੈਂ ਤਾਂ ਬੈਠ ਕੇ
ਨੂਰ ਨੂੰ ਤਾਂ ਨੂਰ ਨੂੰ ਤਾਂ ਸਾਥੀ ਮਿਲੇ ਵੇ ਇੱਧਰ ਖੇਲਣੇ ਵਾਸਤੇ। ਨੂਰ ਨੂੰ ਤਾਂ ਛੱਡ ਦੋ, ਥੱਲੇ ਹੀ ਛੱਡ ਦੋ,
ਛੱਡ ਦੇ ਇਹਨੂੰ, ਛੱਡ ਦੇ, ਖੇਲੇ ਨਾ।
ਛੱਡ ਦੋ ਨੂਰ ਨੂੰ ਤਾਂ ਥੱਲੇ ਹੀ।
ਇੱਥੇ
ਉਹ ਦੇਖ, ਉਹਨੇ ਤਾਂ ਆਂਦੀ ਨੇ ਬੜਕ ਮਾਰਤੀ।
ਸੈਨੀਟਾਈਜ਼ਰ ਕਰ ਲਓ।
ਆ ਸੈਨੀਟਾਈਜ਼ਰ ਕਰ ਲਓ ਪਹਿਲਾਂ।
ਕਹਿੰਦੀ ਥੱਪੜ ਮਾਰਨਾ ਮੈਂ ਤੇਰੇ, ਥੱਪੜ ਮਾਰਨਾ।
ਉਹ ਤੈਂ ਪੁੱਤ ਕਿਆ ਤੈਂ ਤੈਂ ਕਿਆ ਕਾਕਾ ਚੱਕਣਾ?
ਜੈਸੇ ਨਾ ਮੇਰੇ ਕੋਲ ਬੜੀ ਬੋਤਲ ਪਈ ਹੈ ਸੈਨੀਟਾਈਜ਼ਰ ਦੀ,
ਚੱਲ ਬਸ ਹੋ ਗਿਆ ਖਤਮ। ਚੱਕ ਲੈ, ਚੱਕ ਲਈ,
ਬਸ ਲੱਗ ਗਿਆ, ਹਾਂ ਲੱਗ ਗਿਆ, ਲੱਗ।
ਇਹ ਤਾਂ ਛੋਟੀ ਆ ਐਡੀ
ਚੱਕ ਲਈ,
ਹੱਥ ਮਾਰ ਲਾ, ਐ ਮਾਰ ਲਾ, ਐ ਮਾਰ।
ਨਾ। ਮੈਂ ਤਾਂ ਦੇ ਦੋ।
ਚੱਲ।
ਚਲੋ ਭਾਈ, ਸੈਨੀਟਾਈਜ਼ਰ
ਆ ਦੇਖੀ ਮੁਸ।
ਭੂਆ ਦੀ ਗੋਦੀ 'ਚ ਭਤੀਜੀ।
ਸੈਨੀਟਾਈਜ਼ਰ ਪਹਿਲਾਂ ਲਿਹਾਜ਼ ਨਾ।
ਡੈਟੋਲ ਆ।
ਡਟੌਲ ਕਿੱਥੇ ਆ? ਨਾ,
ਸੈਨੀਟਾਈਜ਼ਰ ਆਉ ਤਾਂ
ਦੇਖ ਲਓ ਭਾਈ,
ਸੈਨੀਟਾਈਜ਼ਰ ਆ ਡਟੌਲ ਦਾ ਹੈਗਾ ਭਾਵੇਂ ਕੰਪਨੀ ਦਾ, ਪਰ ਹੈ ਤਾਂ ਸੈਨੀਟਾਈਜ਼ਰ ਆ।
ਸੇਮ ਬਿੰਦੇ ਵਰਗੀ ਹੋਆ ਨਾ।
ਹਾਂ, ਬਿੰਦੇ ਦੀ ਕਾਪੀ ਲੱਗਦੀ ਭਾਈ।
ਹਾਂ ਬਈ, ਸੇਮ ਕਾਪੀ ਬਿੰਦੇ ਦੀ ਹੈ।
ਦੀਦੀ ਦੁਬਾਰਾ ਬੋਲ ਮਾੜਾ ਦੁਬਾਰਾ।
ਲੈ ਆਹ ਗੱਲ ਕਿੰਨੀ ਖੁਸ਼ੀ ਨਾਲ ਸੁਣਦਾ, ਕਹਿੰਦਾ
ਜੈਸਮੀਨ ਸੁੱਤੀ ਪਈ ਹੈ ਜੇ।
ਪਰ ਇੱਕ ਗੱਲ ਜ਼ਰੂਰ ਆ ਹੈ ਨਾ, ਦੇਖੀ ਉਹ ਜੈਸਮੀਨ ਵਾਂਗੂ ਤੇਜ਼ ਆ,
ਦੁਬਾਰਾ
ਕੋਈ ਨਾ ਲਾ ਤਾ।
ਜਦ ਅੱਖਾਂ ਖੋਲ ਖੋਲ ਦੇਖਦੀ ਆ।
ਇਹਦਾ ਨੱਕ ਤਾਂ ਬਿੰਦੇ ਤੇ ਹੀ ਗਿਆ ਉਹਦੇ ਉਂਗਲ।
ਫੇਰ ਉਹ
ਨਾ। ਉਹ ਜਦ ਤੇਰੀ ਮੰਮੀ ਨਲਾਉਗੀ ਨਾ ਜਾਂ ਅਸੀਂ ਨਲਾਉਂਗੇ, ਕੁੱਟੀ ਜਾਉਂਗੇ ਨੱਕ।
ਮਾਸੀ।
ਦੂਆ ਬਲੌਗਰ ਆ ਗਿਆ ਹਨਾ, ਸਭ ਤੋਂ ਛੋਟਾ ਜੈਸਮੀਨ।
ਹਾਂ,
ਨਹੀਂ
ਨੱਕ ਤਿੱਖੇ ਦੀ ਨਹੀਂ ਗੱਲ ਮਾਸੀ, ਨੱਕ
ਓਹੋ, ਜਦ ਮਾਲਿਸ਼ ਕਰਦੀ ਹੁੰਨੇ ਆ, ਉਹ ਐ ਦੱਬੀ ਨੀ ਜਾਂਦੇ ਨਲਾਉਣ ਲੱਗੇ।
ਆ ਦੇਖੋ ਭਾਈ, ਭਾਈ ਵੀ ਚੱਕਣ ਲੱਗਿਆ
ਹੋਰ ਗੱਲਾਂ ਦੀਆਂ ਗੱਲਾਂ, ਮਾਸੀ ਜੀ ਨੇ ਨਾਖੀ ਦਾ ਤਿੱਖਾ ਕਰਕੇ ਭੇਜਣਾ ਮੈਨੂੰ ਪਤਾ।
ਆ ਵੀ।
ਇਹਦਾ ਕਰਨਾ ਪੈਣਾ ਤਿੱਖਾ ਹੁਣ, ਤਿੱਖਾ ਕਰਨਾ ਪੈਣਾ, ਮੇਰੇ ਵਰਗਾ ਨਾ ਹੋਵੇ ਚੌੜਾ ਜਿਹਾ।
ਹਾਂਜੀ
ਹਾਂ
ਆਹ ਖਿੱਚਣਾ ਪੈਣਾ, ਹੁਣ ਕਰਨਾ ਪੈਣਾ ਲੋਟ।
ਹਾਂਜੀ,
ਹਾਂ, ਤਾਂ ਹੀ ਲੋਟ ਹੋਣਾ।
ਠੀਕ ਹੈ ਜੀ।
ਹਾਂ, ਫੇਰ ਕੰਮ ਖਰਾਬ ਹੋਊਗਾ।
ਦੇਖ ਲੈ ਭਾਈ, ਭਾਈ ਨੇ ਵੀ ਚਾਚੇ ਨੇ
ਮੁੰਡਿਆਂ ਵਾਲੇ ਤਾਂ ਚੱਲ ਜਾਂਦੇ ਨੱਕ ਵਿੰਗੇ ਟੇਢੇ, ਕੁੜੀਆਂ ਦਾ ਤਾਂ ਬਾਈ ਐਨ ਸਹੀ ਚਾਹੀਦਾ।
ਉਹ ਤਾਂ ਮੂੰਹ ਨਾ ਲਾ,
ਹਾਂ, ਇਹ ਵੀ ਇਹ ਵੀ ਉਹ ਨਾ ਪੁੱਤ, ਮੂੰਹ ਨਾ ਲਾ ਮੇਰਾ ਪੁੱਤ, ਹੈ
ਵੀਰ, ਮੂੰਹ ਨਾ ਲਾ, ਮੂੰਹ ਨਾ ਲਾ ਪੁੱਤ, ਮੂੰਹ ਨਾ ਲਾ।
ਫੁੱਲ ਆ ਕਹਿੰਦਾ ਤਾਂ ਪੁੱਤ, ਫੁੱਲ।
ਮੂੰਹ ਪਿੱਛੇ ਰੱਖੀਦਾ ਪੁੱਤ। ਐ ਦੀਦੀ ਸੋਹਣੀ ਆ ਹੈ
ਰੀਤ
ਅੱਜ।
ਇੱਕ ਕੀ ਆ?
ਹੁਣ ਚੱਲ ਆਏ ਕਰ, ਹੁਣ ਕਮੈਂਟਾਂ 'ਚ ਆਏ ਹੋ ਜਾਣਾ ਵੀ ਕਿਆ ਕਹਿੰਦਾ। ਅੱਜ ਇਹ ਚਾਚਾ ਜੀ ਨਾ ਛਿੰਝ ਖੇਲ ਕੇ ਆਇਆ, ਅ ਛਿੰਝ ਨਹੀਂ ਕਬੱਡੀ।
ਲੈ। ਹੂੰ
ਉੱਥੇ ਨਾ ਜਿੱਥੇ ਹੁਣ ਇਹ ਵਿਆਹ ਤੇ ਆਇਆ ਜੀ, ਉੱਥੇ ਜਦ ਮੁੜਦੀ ਗੱਡੀ ਆਈ ਹੋਈ ਤੀ, ਉਹਨਾਂ ਵਿੱਚ ਕੋਈ ਮੁੰਡਾ ਆਇਆ ਵਾ ਹੋਣਾ, ਉਹ ਸਰੀਰ ਤੇ ਹੈਗਾ ਤਾਂ ਭਾਰਾ।
ਹੂੰ ਹੂੰ
ਉਹਨਾਂ ਨੇ ਕਿਤੇ ਇਹਦੇ ਗੱਲ ਕਰਾਤੀ ਉਹਦੀ ਕਬੱਡੀ।
ਹੂੰ
ਉਹਨਾਂ ਨੇ ਕਿਹਾ ਵੀ ਇਹਦਾ ਅੱਧਾ ਜਿਹਾ ਲੱਗਦਾ ਵੀ ਇਹਨੇ ਖਿੱਚ ਲੈ ਜਾਣਾ ਨਾਲੇ। ਇਹਨੇ ਤਿੰਨ ਚਾਰ ਵਾਰ ਦੱਬ ਲਿਆ ਉਹ
ਪੰਜ ਵਾਰੀ, ਪੰਜ ਵਾਰੀ, ਇੱਕ ਵਾਰੀ ਨਹੀਂ ਪੰਜ ਵਾਰੀ।
ਪੰਜ ਵਾਰੀ। ਅੱਛਾ,
ਅੱਜ ਪੈਸਾ ਜਿੱਤ ਗਿਆ ਪਹਿਲੀ ਵਾਰ ਅਗਲਾ।
ਅੱਜ ਰੁਪਈਆ ਇਹਨੂੰ ਸੌ ਮਿਲਿਆ ਜੀ ਇਨਾਮ ਚ।
ਆਹੀ ਜੇ ਉਹ ਜੇਬ ਤਾਂ ਆਹੀ ਲਾ ਕੇ ਖੋਲਣਾ ਭਾਰਾ ਉਹਦੇ।
ਉਹ ਉਹ ਕੱਢ ਕੇ ਬਹਿ ਗਿਆ ਉਹ ਤੇ ਸੌ ਰੁਪਈਆ।
ਵਧੀਆ ਹੋ ਗਿਆ ਲੈ, ਉਹ ਨਾਮ ਲੈ ਕੇ ਆਇਆ ਆਪਣਾ ਭਾਈ।
ਸਾਰੀ ਜਿੱਤ ਕੇ ਲਾਇਆ ਬਾਈ।
ਕਹਿੰਦਾ
ਨਾ ਨਾ, ਇਹ ਇਨਾਮ ਵਾਲੀ ਤਾਂ ਰਾਸ਼ੀ ਐਕਣੀ ਹੁੰਦੀ ਹੈ, ਰੱਖਣੀ ਪੈਣੀ ਸਾਂਭ ਕੇ ਭਾਈ।
ਹਾਂ ਸਹੀ ਗੱਲ ਹੈ
ਹਾਂ,
ਉਹ ਦੇਖਣ ਲੱਗ, ਉਹ ਦੇਖਣ ਲੱਗਾ ਸੁੱਕਿਆ ਜਾ।
ਮਨਵੀਰ। ਉਹ ਕਿਆ ਕਰਦਾ ਤਾ ਉਹ ਕਿੱਕਣਾ ਫੜਿਆ ਫਿਰਦਾ?
ਨਹੀਂ
ਦੇਖਿਓ, ਬਾਰ ਬਾਰ ਲੱਤ ਅੱਗੇ ਕਰ ਲੈਂਦਾ, ਮੈਂ ਫੜ ਕੇ ਘੇਰ ਦਿੰਦਾ। ਆਈ ਅੰਦਰ ਕਿ ਮੈਂ ਆਈ ਫੜ ਕੇ ਆਈ ਲੈ।
ਉੱਥੇ
ਹਾਂ
ਕੋਈ ਨਾ ਸੱਟ ਖਾ ਲਿਓ ਤੁਸੀਂ ਹੁਣ।
ਦੀਦੀ, ਉਹ ਦੀਦੀ
ਆ ਮਨਵੀਰ, ਤੈਨੂੰ ਕਬੱਡੀ ਸਿਖਾਏਗੀ ਨਾ
ਦੀਦੀ ਦੀਦੀ ਕਹਿੰਦੀ ਕਹਿੰਦੀ ਮੈਨੂੰ ਤਾਂ ਐਂ ਲੱਗਦਾ, ਕਹਿੰਦੀ ਮੈਂ ਕਿਹਾ ਰਹਿਣ ਦੇ ਤੂੰ ਪੁੱਤ ਵੀ ਇਹਦਾ ਬਹੁਤ ਵੀ ਇਹਦੇ ਨਾਲੋਂ ਜ਼ਿਆਦਾ ਭਾ।
ਤਗੜਾ ਭਾਰਾ ਹੈ।
ਕਹਿੰਦੀ ਮੈਂ ਕਿਹਾ ਉਹੀ ਉਹਨਾਂ ਲੱਤ ਬਾਂਹ ਤੋੜ।
ਮੈਨੂੰ ਆਏ ਤਾਂ ਮਾਸੀ ਕਿਤੇ ਬਾਹਾਂ ਬੂਹਾਂ ਨਾ ਬਣਾ ਲਵੇ। ਮੈਨੂੰ ਆਏ ਤਾਂ ਵੀ ਬਾਹਾਂ ਬੂਹਾਂ
ਹਾਂ, ਡਰ ਲੱਗਦਾ।
ਇਹਨੂੰ ਸਿਖਾਈ ਕਿੰਨੇ ਆ ਕੌਡੀ?
ਬਣਾ ਲਵੇ, ਭਾਰੀ ਆ ਬੜੀ, ਉੱਪਰ ਗਿਰ ਗਿਆ ਨਾ ਜਿੱਕਣਾ ਗਿਰਦਾ ਤਾ
ਪੁੱਛਿਆ ਉਹਨੂੰ ਇਹਨੂੰ ਕਬੱਡੀ।
ਹਾਂ
ਵੀ। ਮੈਨੂੰ ਆਏ ਤਾਂ ਮੈਂ ਕਿ ਇਹਨੂੰ ਦੱਬ ਲਵੇ ਵੀ ਇਹਦੀ ਬਾਹਾਂ ਬੂਹ ਨਿਕਲ ਜਵੇ, ਪਰ ਇਹ ਇਹ ਤਾਂ ਮਾਰੀ ਦੇ ਪੈਂਦੇ।
ਹਾਂ ਹਾਂ।
ਉਧਰ ਦੇ ਦੇ ਛੁੱਟੀ ਆ।
ਵਧੀਆ, ਫਿਰ ਆਪਣੀ ਇੱਜ਼ਤ ਲੈ ਲੈ ਕੇ ਆਏ ਲੈ।
ਤੇ ਛੱਡਤਾ ਜਾ
ਕਰਾਈ ਜਾਂਦੀ ਬਾਈ।
ਹੈਂ
ਯਾਰ, ਫਿਰ
ਰੀਤ
ਬੱਲੇ ਬੱਲੇ।
ਦੂਜੀ ਵਾਰ ਮੈਨੂੰ ਨਹੀਂ ਸੱਦਿਆ, ਫਿਰ ਮੈਂ ਸੱਦਿਆ।
ਨਾ ਭੈਣੇ, ਬਸ ਕਰ।
ਰੀਤ,
ਹੂੰ ਚਲੋ ਅੱਜ ਫਿਰ ਦੱਬ ਲਿਆ ਫਿਰ।
ਖੜ ਜੋ।
ਹੈਂ, ਚੱਲ ਤਾਂ ਵੀ ਸ਼ੁਕਰ ਆ ਤੈਂ ਮੇਰੀ।
ਤੇਰੇ ਦੰਦ ਕਿਤੇ ਉਹਨੇ ਤਾਂ ਨਹੀਂ ਤੋੜਦੇ?
ਕਹਿ ਕੋਈ ਨਹੀਂ, ਪਹਿਲੇ ਵੀ ਕੋਈ ਮੇਰੇ।
ਦੱਸ ਮੁੰਡਾ ਹੈ
ਉਹਦੇ ਪਹਿਲਾਂ ਸੁੱਤੇ ਹੋਏ, ਪਹਿਲਾਂ ਸੁੱਤੇ ਹੋਏ।
ਹਾਂ। ਬਸ।
ਕੁਸ਼ਤੀ ਵੀ ਹੋਈ ਸੀ, ਕੁਸ਼ਤੀ ਵੀ ਹੋਈ ਸੀ ਦੋ ਵਾਰ।
ਮਨਵੀਰ, ਉਹ ਮਨਵੀਰ,
ਕੁਸ਼ਤੀ ਵੀ,
ਹਾਂ,
ਮਨਵੀਰ,
ਕੁਸ਼ਤੀ ਵਿੱਚ ਕੌਣ ਜਿੱਤਿਆ?
ਦੋ।
ਲੈ
ਉਹ ਮਨਵੀਰ,
ਇਹਨੂੰ ਕਹ ਹੱਸ ਕੇ ਦਿਖਾ, ਹੱਸ ਕੇ ਦਿਖਾ।
ਜਿਹੜੀ ਐ ਐ ਮੈਨੂੰ ਐ ਕਰਨਾ ਜਦੋਂ ਮੈਂ ਐ ਕਰਦਾ।
ਮਨਪ੍ਰੀਤ, ਹੱਸ ਕੇ ਦਿਖਾ।
ਦੇਖ ਲੈ। ਹਾਂ
ਤੇ ਪਈ ਹੈ।
ਜਿੱਦਣ ਚਾਚਾ ਜੀ ਨੂੰ ਗੇਮ ਖੇਲਣ ਕਿਹਾ ਨਾ ਵੀ ਚਮਚੇ ਵਾਲੀ ਵੀ ਨਿੰਬੂ ਰੱਖਣਾ, ਇਹ ਵਿਚਾਰਾ ਟੈਨਸ਼ਨ ਲੈ ਗਿਆ ਵੀ ਹੁਣ ਮੈਂ ਚਮਚਾ ਕਿੱਥੇ ਫਸਾਵਾਂ, ਦੰਦ ਤਾਂ ਮੁਰੇ ਵਾਲੇ।
ਹਾਂ
ਇੱਧਰ ਨੂੰ ਟੇਢੇ ਬੰਦਾ।
ਬਾਈ ਦੇਖ, ਅੱਜ WhatsApp ਪਰ ਇੰਨੇ ਮੈਸੇਜ ਆਏ ਵੀ ਰਿਪਲਾਈ ਨਹੀਂ ਹੋਇਆ ਕਿਸੇ ਦਾ ਵੀ।
ਹਾਂਜੀ ਹਾਂ, ਬਿਲਕੁਲ ਬਿਲਕੁਲ ਜੀ, ਸਹੀ।
ਬਹੁਤ ਧੰਨਵਾਦ ਸਾਰਿਆਂ ਦਾ ਪਿਆਰ ਕਰਨ ਵਾਲੇ ਦਾ।
ਹਾਂਜੀ
ਆ ਮੇਰੇ ਦਰਸ਼ਨ ਵੀਰ ਦਾ ਹੁਣ ਮੈਸੇਜ ਆਇਆ, ਉਹ ਡਿਊਟੀ ਤੇ ਆਇਆ ਹੋਣਾ।
ਹਾਂਜੀ ਹਾਂਜੀ
ਉਹ ਕਹਿੰਦਾ ਵੀ ਸਾਰੇ ਮਹਾਲ ਪਰਿਵਾਰ ਨੂੰ ਪਹਿਲਾਂ ਤਾਂ ਗੁੱਡਿਆਂ ਦੀ ਬਹੁਤ ਬਹੁਤ ਵਧਾਈਆਂ।
ਹਾਂਜੀ।
ਕਹਿੰਦਾ ਅੱਜ ਮੈਂ ਵੀ ਨਾਨਾ ਬਣ ਗਿਆ ਨਾਲ,
ਹਾਂ ਬਿਲਕੁਲ ਜੀ, ਬਿਲਕੁਲ ਸਹੀ ਗੱਲ,
ਇੰਨਾ ਆਪਣਾਪਨ ਵੀ ਬਹੁਤ ਦਿਲ ਨੂੰ ਸਕੂਨ ਮਿਲਿਆ ਜਦ ਤੇ ਮੈਂ ਤੁਹਾਡਾ ਆ ਕੇ ਬਲੌਗ ਦੇਖਿਆ।
ਬਿਲਕੁਲ। ਹਾਂਜੀ ਹਾਂ ਹਾਂ,
ਇੰਨਾ ਪਿਆਰਾ ਤਾਂ ਵੀਰ ਦਾ ਵੀ ਪੁੱਛੋ ਨਾ ਕੁਛ ਵੀ।
ਨਹੀਂ ਬਿਲਕੁਲ
ਹਾਂ, ਹਰ ਇੱਕ ਕੋਈ ਛੋਟੀ ਜਿਹੀ ਉਹਦੇ ਘਰ 'ਚ ਖੁਸ਼ੀ ਤਾਂ ਉਹਨੇ ਮੇਰੇ ਨਾਲ ਸ਼ੇਅਰ ਕਰਨੀ, ਸਾਡੀ ਤਾਂ ਭਲਾ ਆਲ ਵਰਲਡ 'ਚ ਸ਼ੇਅਰ ਹੁੰਦੀ ਹੈ। ਹਾਂ, ਹੁਣ ਉਹ ਗੱਡੀ ਲੈ ਕੇ ਆਇਆ ਤਾਂ ਵਾਹਿਗੁਰੂ ਉਹਦੀ ਭਾਈ ਚੜ੍ਹਦੀ ਕਲਾ 'ਚ ਕਰੇ ਫੈਮਿਲੀ ਦੀ ਉਹਦੀ ਨੂੰ ਵੀ।
ਇਹ ਤਾਂ ਹੈ ਜੀ। ਹਾਂ ਹਾਂਜੀ ਹਾਂ ਹਾਂ ਹਾਂ।
ਹਾਂ
ਨਹੀਂ ਬਾਕੀ ਉਹ ਚਾਹਣ ਵਾਲਿਆਂ ਦੇ ਬਹੁਤ ਫੋਨ ਆਏ ਆ ਜੀ, ਬਹੁਤ ਸਾਰਿਆਂ ਦਾ ਹੀ ਬਹੁਤ ਧੰਨਵਾਦ ਹੈ ਜੀ, ਹਨਾ।
ਹਾਂ ਹਾਂ
ਹੋਰ ਹੋਰ ਕਦੋਂ ਆਈ ਭਾਈ ਸਾਡੀ ਨਿਆਣੀ ਘਰ ਰੌਣਕ ਹੋਈ।
ਤੇ ਬਿਲਕੁਲ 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 ਜੀ।
ਪਹਿਲਾਂ ਨੂਰ ਦੀ ਤੀ ਖੁਸ਼ੀ, ਹੁਣ ਇਹਦੀ ਖੁਸ਼ੀ, ਮਨਕੀਰਤ ਦੀ ਖੁਸ਼ੀ, ਫਿਰ ਹੁਣ ਉਹਦੀ ਖੁਸ਼ੀ।
ਹਾਂ
ਭਾਈ ਇਹਨੂੰ ਪੁੱਛੋ ਵੀ ਕਬੱਡੀ ਕਿਹਨੇ ਸਿਖਾਈ ਤੈਨੂੰ?
ਹਾਂ।
ਕਿਹਨੇ ਸਿਖਾਈ ਓਏ ਕਬੱਡੀ?
ਤੁਸੀਂ
ਫੇਰ ਸੌ ਰੁਪਿਆ ਇਨਾਮ ਮਿਲਿਆ, ਪੰਜਾਹ ਪੰਜਾਹ ਵੰਡਣੇ ਪੈਣੇ ਆ।
ਆ ਤੇਰੀ ਦੀ
ਹਾਂ, ਉਸਤਾਦ ਨੂੰ ਦੇ ਪੰਜਾਹ ਰੁਪਏ ਚੱਲ ਵੀ
ਕਾ ਮੈਂ ਤਾਂ ਫਸ ਗਿਆ ਫਿਰ।
ਹੈਂ?
ਨਾ। ਹੁਣ ਹੁਣ ਮੁੱਕਰਦਾ ਕਿ ਮੈਂ ਨਹੀਂ।
ਜੋ ਗੱਡੀ 'ਚ ਕਹਿੰਦਾ ਸੀ ਉਹ ਕਿਆ? ਜੋ ਗੱਡੀ 'ਚ ਕਹਿਣਾ ਸੀਗਾ ਉਹ ਕਿਆ?
ਕਾ ਚੱਲ ਐ ਕਰੋ, ਗੁਰੂ ਦੇ ਨੂੰ ਸਾਰੇ ਦੇ ਦੇ, ਗੁਰੂ ਆ ਤੇਰਾ।
ਮੈਨੂੰ ਸੱਟ ਵੱਜੂਗੀ ਫਿਰ ਤਾਂ।
ਉਹ ਨਹੀਂ ਜੀ, ਉਹਦਾ ਜੀ ਨਹੀਂ ਕਰਦਾ।
ਉਹ ਉਹ ਕਹ ਮੈਂ ਨਹੀਂ ਸਿੱਖੀ, ਕਹ ਮੈਂ ਤਾਂ ਆਪਣੇ ਗੁਰ ਪੇ ਚ ਆਪੇ ਸਿੱਖੇ ਗਿਆ। ਸਾਡੇ ਵਾਲਾ ਦੌ ਤਾਂ ਕਿ ਮੈਂ ਮਾਰੀ ਨਹੀਂ ਇਹਦਾ ਤੁਸੀਂ।
ਕੁਸ਼ਤੀ ਤੇ ਮੈਂ ਖੇਲੀ, ਤੁਹਾਡਾ ਕਿਆ ਬਣਿਆ ਉਹ ਚ?
ਉਹ ਤੁਹਾਡੀ
ਕੁਸ਼ਤੀ ਵੀ ਮੈਂ ਖੇਲੀ, ਤੁਸੀਂ ਕੱਲੀ ਕਬੱਡੀ ਸਿਖਾਈ ਦੀ, ਕੁਸ਼ਤੀ ਥੋੜੀ।
ਹਾਂ
ਹਾਂ।
ਹਾਂ ਅੱਛਾ।
ਇਹ ਤਾਂ ਜ਼ਿਆਦਾ ਸੀਰੀਅਸ ਮੈਟਰ ਹੋ ਗਿਆ।
ਗੱਲ ਪੈਸਿਆਂ ਤੇ ਆ ਗਈ ਨਾ ਤਾਂ ਹੋ ਗਿਆ ਸੀ।
ਗੱਲ ਪੈਸੇ ਨਹੀਂ, ਮੇਰੀ ਗੱਲ ਸੁਣ ਓਏ, ਮਾਮੇ ਭਾਣਜੇ ਦਾ ਕੋਈ ਰਿਸ਼ਤਾ ਹੀ ਨਹੀਂ, ਤੂੰ ਤਾਂ ਔਖਾ ਹੋ ਹੋ ਬੋਲਣ ਲੱਗ ਗਿਆ ਮਾਮੇ ਪਰ ਨੂੰ।
ਕਿ ਮਾਮੇ ਕੋਲ ਤੇ ਮੈਂ।
ਹੈਂ
ਤੁਸੀਂ ਇਹ ਬਸ ਭਿਆਣਾ ਸਿਖਾਇਆ, ਉਹ ਮੈਂ ਹੁੰਦਾ ਹੀ ਆ, ਬਸ ਹੱਥ ਲਾ ਕੇ ਭੱਜਣੇ ਦਾ ਹੁੰਦਾ।
ਹੈਂ
ਹਾਂ।
ਹਾਂ।
ਅੱਛਾ
ਇੱਧਰ ਉਹ ਲੜੀ ਜਾਂਦੀ ਆ।
ਹੱਥ ਲਾ ਕੇ ਭੱਜਿਆ ਦਾ ਹੁੰਦਾ ਬਸ।
ਬਸ ਆਇਆ ਨਾ ਆਈ।
ਆਈ ਸਿਖਾਇਆ ਚਾ
ਅੱਛਾ, ਚਾਹੇ ਜਿੱਦਾਂ ਮਰਜ਼ੀ ਆ, ਸੌ ਰੁਪਈਆ ਤਾਂ ਹੀ ਲੈ ਕੇ ਆਇਆ ਤੂੰ।
ਦੋ ਮਿੰਟ ਆਈ ਜਾਂਦਾ ਪਿੱਛੇ ਨੂੰ ਪਿੱਛੇ ਨੂੰ ਪਿੱਛੇ ਗਿਆ।
ਇਹ ਰੀਤ,
ਆ ਦੇ, ਉਹ ਦੇਖ, ਉਹ ਦੇਖ।
ਉਹ
ਇਹ ਨਹੀਂ ਅੱਜ ਟਿਕਦੇ ਜਵਾਕ ਮਸੋਂ ਇਕੱਠੇ ਹੋਏ ਆ ਇਹ ਲੈ
ਬਾਈ ਅੱਜ ਨਹੀਂ ਟਿਕਦੇ, ਸਹੀ ਗੱਲ ਆ।
ਚੱਲ ਇਹਨੇ ਇੱਕ ਤਾਂ ਟਿੱਕੀ ਵੀ ਆ।
ਅਸਲ ਉਹਦਾ
ਹਾਂ
ਉਹਨਾਂ ਸਾਲ ਬਾਅਦ ਟਿਕ ਗਈ।
ਕੋਈ ਨਾ, ਰੁਕ ਜਾਓ ਚਾਰ ਪੰਜ ਮਹੀਨੇ, ਇਹਨੇ ਵੀ ਨਹੀਂ ਟਿਕਣਾ।
ਕਿਆ ਪਤਾ ਸ਼ਿਲੇ ਚ ਦਿਖਾਉਣ ਲੱਗ ਪਏ ਵੀ ਘਰੇ ਜਾ ਕੇ ਆਪਣਾ ਅਸਲੀ ਰੂਪ ਦਿਖਾਊਗੀ।
ਚੱਲ ਕੋਈ ਨੀ। ਨਹੀਂ ਨਹੀਂ ਦਿਖਾਉਂਦੀ।
ਹਜੇ ਟਿਕੀ ਵੀ ਹੈ।
ਨਹੀਂ, ਇਹ ਤਾਂ ਇਹ ਤਾਂ ਉਹ ਨਹੀਂ, ਇਹ ਤਾਂ ਵਿਚਾਰੀ ਸਾਊ ਹੋਣੀ ਮੇਰੇ ਬਾਰੇ।
ਸਾਡਾ ਮਨਕੀਰਤ ਨੇ ਦਿਖਾਇਆ।
ਹਾਂ,
ਬੱਲੇ ਉਹ ਤੇਰੀ ਦੀ ਆਪਣੇ ਮਾਂ ਇਹ ਆਪੇ ਮੀਆਂ ਮਿੱਠੂ ਹੋਈ ਜਾਂਦਾ।
ਆ ਸਾਊ ਸਹੀ ਗੱਲ ਆ, ਸਾਊ।
ਆਪਣੇ ਮੂੰਹ ਆਈ, ਆਪਣੇ ਮੂੰਹ ਆਈ, ਆਪਣੀ ਮੀਆਂ ਮਿੱਠੂ।
ਜੇ ਆਪਣੀ ਜਾਸਮੀਨ ਜਾਗਦੀ ਫੇਰ ਤੈਨੂੰ ਪੁੱਛਦੀ ਵੀ ਹਾਂ ਕਿੰਨਾ ਸਾਊ ਆ।
ਹਾਂ, ਹੋਰ ਸਾਊ ਨਾ ਸਾਊ ਆ, ਮਾਂ ਨੂੰ ਪੁੱਛ ਕੇ ਦੇਖ ਸਾਊ ਤਾਂ ਕੀ ਆ ਤਾਂ।
ਜੇ
ਆ ਲੈ
ਹਾਂ, ਐਡਾ ਵੱਡਾ ਸਬੂਤ ਸਾਹਮਣੇ ਬੈਠਾ ਸਾਊ ਦਾ।
ਹੈ
ਲੈ ਭੈਣ ਜੀ, ਮੈਂ ਤੂੰ ਨੂੰ ਆ ਕੇ ਦੱਸ ਵੀ ਹਾਂ ਸਾਊ ਤਾਂ।
ਪੁੱਛ ਜਾਂਦੀ ਆ। ਬਹੁਤ ਇੱਜ਼ਤ ਕਰਦਾ, ਸੱਟਾਂ ਤੇ ਨਹੀਂ ਖਾਂਦਾ ਤਾਂ ਇਹ।
ਹਾਂ
ਕਦੇ ਕਿਤੇ ਕਦੇ ਕਿਤੇ ਸੱਟ ਖਾ ਲੈਣੀ, ਕਦੇ ਕਿਤੇ ਬਾਹਾਂ ਤੜਾਈ ਜਾਣੀ ਇਹਨੇ ਬਾਰ ਬਾਰ।
ਮਨਵੀਰ ਜਿੰਨੀ ਸੱਟ
ਮੰਮੀ ਚੱਲ ਨਿਆਣੇ ਹੁਣ ਸੱਟਾਂ ਤਾਂ ਖਾਂਦੇ ਹੀ ਹੋਣੇ।
ਆਹ ਫਿਰ ਹੁਣ ਹੈ ਤੂੰ ਕਹਿੰਦਾ ਮੈਂ ਸਾਊ ਆ, ਮੈਂ ਸਾਊ ਦੀ ਗੱਲ ਕਰ ਦਿੰਦੀ ਮੇਰੇ ਦੀ।
ਉਹ ਨਹੀਂ, ਸਾਊ ਗੱਲ ਹੋਰ ਹੁੰਦੀ, ਸੱਟਾਂ ਗੱਲ ਹੋਰ ਹੁੰਦੀਆਂ।
ਹਾਂ, ਲੈ ਦੱਸ, ਜਿਹੜਾ ਸਾਊ ਦਾ ਸੱਟ ਹੈ ਬਿੰਦੇ, ਜਿਹੜਾ
ਸਾਊ ਸੱਟਾਂ ਕਿੱਥੇ ਖਾਂਦੇ ਆ?
ਹਾਂਜੀ ਹਾਂ,
ਸਾਊ ਦਾ ਤਾਂ ਇੱਜ਼ਤ ਨਹੀਂ ਕਰਦਾ, ਜਿਹੜਾ ਸਾਊ ਦਾ ਇੱਜ਼ਤ ਨਹੀਂ ਕਰਦਾ।
ਚਲੋ
ਨੂਰ ਦਾ ਪਾਪਾ ਸਾਊ ਸੀਗਾ ਕਿ ਨਹੀਂ?
ਅੱਜ ਕੱਲ ਤਾਂ ਕੋਈ ਨਹੀਂ ਆਣਾ ਸਾਊ।
ਉਹ ਠੀਕ ਹਾਂ।
ਹੁਣ ਨਹੀਂ ਜੀ ਕੋਈ ਵੀ, ਸਹੀ ਗੱਲ ਨਹੀਂ।
ਓ ਮਾਈ ਗॉड।
ਅੱਜ ਕੱਲ ਮਾਸੀ ਜੀ ਸਾਊ ਦਾ ਜ਼ਮਾਨਾ ਵੀ ਹੈ ਨਹੀਂ।
ਹਾਂ,
ਹਾਂ, ਉਹ
ਹਾਂ
ਤੇਜਾਂ ਦਾ ਜ਼ਮਾਨਾ।
ਸਹੀ ਗੱਲ,
ਸਾਊਆਂ ਦੇ ਸਿਆਣਦੇ ਵੀ ਨਹੀਂ ਹੈ ਬਾਈ।
ਹਾਂ ਬਿਲਕੁਲ ਬਿਲਕੁਲ।
ਹਾਂ
ਮਨਕੀਰਤ ਸਾਊ ਲੱਗਦਾ ਮੈਨੂੰ।
ਹਾਂ, ਮਨਕੀਰਤ ਸਾਊ ਆ, ਮਨਕੀਰਤ ਪੁੱਛ ਕੇ ਦੇਖ ਸਾਨੂੰ।
ਮਨਕੀਰਤ ਸਾਊ ਆ ਵਿਚਾਰਾ।
ਸਾਰੀ ਸਾਰੀ ਰਾਤ ਖਾਂਦਾ ਨਹੀਂ ਆ, ਸਾਊ ਆ। ਇਹ ਕਿੱਥੇ ਦਾ ਸਾਊ ਆ?
ਉਹ ਚੁੱਪ ਨਹੀਂ ਕਰਦੇ ਤੁਸੀਂ।
ਆ ਇਹਨਾਂ ਨੇ ਕਿੱਥੇ ਚੁੱਪ
ਓਏ ਚੁੱਪ ਕਰ ਜੋ,
ਇਹ ਤਾਂ ਪਤਾ ਨਹੀਂ ਕਿੱਥੇ ਬੈਠਾ ਕੌਡੀ ਚ, ਇਹ ਇਹਨਾਂ
ਕਰਨਾ।
ਨੂਰੇ ਨਹੀਂ ਘੱਟ ਪਹਿਲਾਂ ਦਾ।
ਦੇਖਦਾ ਨਹੀਂ, ਇਹਨੇ ਇਹਨੇ ਫੁੱਲ ਫੁੱਲ ਪੂਰਾ।
ਹਾਂ, ਲੈ ਇਹ
ਇਹ ਲੈ
ਅਸਲੀ ਕਬੱਡੀ ਤਾਂ ਨੂਰ ਖੇਡਣ ਲੱਗੀ ਵੀ ਆ।
ਸਹੀ ਗੱਲ ਆ।
ਕਿਆ ਕਰਾਂ?
ਉਹ ਸੱਟ ਵੱਜਣੀ ਪੁੱਤ ਫੁੱਟ
ਉਹ ਪੁੱਤ ਚੁੱਪ ਚੁੱਪ।
ਮਨਵੀਰ,
ਅੰਦਰੇ ਹੱਡੀਆਂ।
ਨੂਰ
ਇਹ ਆ ਦੇ, ਆ ਦੇ, ਉਹ ਦੇ, ਆ ਦੇ, ਲੈ ਇਹ।
ਆ ਦੇਖ। ਚਲੋ ਠੀਕ ਆ ਜੀ, ਮਿਲਦੇ ਤੁਹਾਨੂੰ ਕਿਸੇ ਅਗਲੇ ਬਲੌਗ 'ਚ। ਹੁਣ ਭਾਈ ਨਿਆਣਿਆਂ ਨੇ ਖੌਰੂ ਵੱਢਿਆ ਪਿਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ ਭਾਈ, ਪਾਪਾ ਜੀ ਨੂੰ ਵੀ ਅੱਜ ਲਿਆਂਦਾ।
ਖਰਾਬ ਕਰ ਲਿਆ।
ਪਾਪਾ ਜੀ ਕਹਿੰਦੇ ਮੈਂ ਵੀ ਆਪਣੀ ਭਾਈ ਪੋਤੀ ਨੂੰ ਮਿਲ ਕੇ ਆਉਣਾ ਹੈਂ, ਲੱਡੂ ਨੂੰ।
ਹੋ
ਹੈ ਪਾਪਾ ਜੀ, ਕਹੇ ਜੀ ਆ
ਬਹੁਤ ਠੀਕ ਹੈ ਜੀ।
ਨਾ ਕੀ ਕਿਹਦੇ ਪਰ ਲੱਗਦਾ ਤੁਹਾਨੂੰ ਮਣੰਗਾ?
ਹਜੇ ਤਾਂ ਭਾਈ ਕੁਛ ਨਹੀਂ ਪਤਾ।
ਸਹੀ ਗੱਲ ਆ, ਹਜੇ ਤਾਂ ਅਹ, ਕਹਿਣ ਨੂੰ ਜੋ ਮਰਜ਼ੀ ਹੈ, ਪਰ ਹੁਣ ਹਜੇ ਹਜੇ ਤਾਂ ਅਹ, ਠਹਿਰ ਕੇ ਪਤਾ ਲੱਗਣਾ ਵੀ ਕਿਹਦੇ ਪਰ ਮਣੰਗਾ।
ਅਰੇ ਨਾ ਬਦਲੀ ਜਾਣੇ। ਹਾਂ, ਠੀਕ ਆ, ਰੱਬ ਨਾ ਜੀ ਆ ਰਿਹਾ ਉਹ ਤੰਦਰੁਸਤੀ।
ਤੇ ਰੱਬ ਨੇ ਜੀ ਦੇਤਾ ਤੰਦਰੁਸਤ। ਹਾਂ ਬਿਲਕੁਲ।
ਤੇ
ਅੱਖਾਂ ਖੋਲਦੀ।
ਹਾਂ।
ਅੱਖਾਂ, ਹਾਂ ਜੀ ਹਾਂ। ਰਾਤ ਫੇਰ ਮੈਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਰਾਤ ਇਹਨਾਂ ਕਰਾਤਾ ਤੇ ਸਾਨੂੰ ਜਗਰਾਤੇ। ਜੇ ਤਾਂ ਧੀ ਟਿਕਿਆ ਕਰੇ ਤਾਂ ਮਾਂ ਕਹਿਣ ਲੱਗ ਜਾ ਕਰੇ, ਜੇ ਮਾਂ ਟਿਕਿਆ ਕਰੇ ਤਾਂ ਧੀ ਕਹਿਣ ਲੱਗ ਜਾ ਕਰੇ।
ਹਾਂਜੀ। ਅੱਛਾ ਜੀ, ਆਈ ਕੋ ਚੱਲੀ ਗਿਆ ਮਤ।
ਪੰਜ ਵਜੇ ਤੱਕ ਤਾਂ ਹੀ ਅਸੀਂ ਚੱਲਿਆ, ਉਹ ਤੋਂ ਬਾਅਦ ਸੁੱਤੇ ਹਾਂ ਅਸੀਂ।
ਹਾਂਜੀ। ਇਹ ਕਹਿੰਦੀ ਵੀ ਨਾਨੀ ਮੇਰੀ ਨੂੰ ਚਾਅ ਬਹੁਤ ਆ, ਕਹਿੰਦੀ ਮੈਂ ਥੋੜਾ।
ਨਾ ਦੋ ਵਜੇ ਤੱਕ ਤਾਂ ਟਿਕੀ ਰਹੀ ਹੈ, ਉਹ ਤੋਂ ਬਾਅਦ ਲੱਗੀ।
ਹਾਂਜੀ ਹਾਂ, ਉਹਦੇ ਬਾਅਦ ਲੱਗੀ।
ਚੱਲ ਇੰਨਾ ਕੁ ਤਾਂ ਨਿਆਣੇ ਨੇ ਕਰਨਾ ਹੁੰਦੀ।
ਹੂੰ। ਨਹੀਂ ਹਾਂ, ਕਿਉਂਕਿ ਇਹਦਾ ਜਨਮ ਜਿੱਦਾਂ ਮੰਮੀ ਦੱਸਦੀ ਤੀ ਜੀ ਹੁਣ ਮੈਨੂੰ, ਮੰਮੀ ਕਹਿੰਦੀ ਵੀ ਇਹਦਾ ਦਿਨ ਦਾ ਜਨਮ ਆ,
ਹੂੰ।
ਹੂੰ।
ਤਾਂ ਕਰਕੇ ਇਹਨੇ ਥੋੜਾ ਜਿਹਾ ਹੁਣ ਰਾਤ ਨੂੰ ਤੰਗ ਕਰਨਾ ਹੀ ਹੈ ਥੋੜੇ ਦਿਨ। ਜੇ ਰਾਤ ਦਾ ਜਨਮ ਹੋਵੇ ਬੱਚੇ ਦਾ ਜੀ, ਫੇਰ ਕਹਿੰਦੇ ਬੱਚਾ ਰਾਤ ਨੂੰ ਸੋਇਆ ਰਹਿੰਦਾ, ਦਿਨ ਮਾ ਤੰਗ ਕਰ। ਚਲੋ ਕੋਈ ਗੱਲ ਨਹੀਂ, ਇੰਨਾ ਕੁ ਤਾਂ ਹੁਣ ਝੱਲਣਾ ਹੀ ਪੈਂਦਾ ਭਾਈ ਮਾਂ ਬਾਪ ਨੂੰ, ਕਿ ਨਹੀਂ ਜੀ? ਜੇ ਫੇਰ ਇੰਨਾ ਕੁ ਨਾ ਉਹ ਕਰਿਆ ਫਿਰ ਕਹਿ
ਨਿਆਣੇ ਕੌਣ ਕਹੇ,
ਹਾਂਜੀ।
ਨਿਆਣੇ ਕੌਣ ਕਹੇ। ਨਾਲੇ ਕਹਿਣ ਨੂੰ ਫੇਰ ਕਹਿਣ ਦੀ ਗੱਲ ਆ ਵੀ ਭਾਈ ਨਿਆਣੇ ਪਾਲਣੇ ਬੜੇ ਔਖੇ ਆ, ਇੱਕਣਾ ਹੀ ਪਤਾ ਲੱਗਦਾ ਆਹੀ ਜਗ੍ਹਾ ਪਰ ਆ ਕੇ ਕਿੱਕਣਾ ਪਾਲਦੇ।
ਭਾਈ। ਹਾਂ, ਇੱਕ ਇੱਕ ਪੜ੍ਹਦੇ।
ਸਹੀ ਗੱਲ ਆ ਜੀ।
ਇਹ ਤਾਂ ਕਹਿ ਦਿੰਦੇ ਅਸੀਂ ਐਡੇ ਐਡੇ ਹੀ ਦੇ।
ਹਾਂ, ਇਹ ਤਾਂ ਹੈ ਜੀ।
ਰਵਿੰਦਰ ਵਰਗੇ ਕਹਿ ਦਿੰਦੇ ਆ।
ਭਾਈ ਉਹੀ ਗੱਲ ਹੈ ਜੀ।
ਮੇਰੇ ਫਿਰ ਗੱਲ ਆ ਜਾਂਦੀ ਤਾਂ।
ਹਾਂ ਵੀ ਅਸੀਂ ਐਡੇ ਹੀ ਤੇ
ਹਾਂ
ਨਹੀਂ, ਬੜੇ ਔਖੇ ਆ ਜੀ, ਬੜੇ ਔਖੇ।
ਬੱਚੇ ਪਾਲਣੇ ਬੜੇ ਔਖੇ ਜੀ।
ਸਾਨੂੰ ਹੁਣ ਪਤਾ ਲੱਗਣ ਲੱਗ ਗਿਆ ਨਾ ਜੀ, ਹੁਣ ਆਪ ਮਾਂ ਬਾਪ ਬਣੇ, ਹੁਣ ਪਤਾ ਲੱਗੂਗਾ ਵੀ ਬੱਚੇ ਪਾਲਣੇ ਭਾਈ ਕਿੰਨੇ ਔਖੇ ਆ।
ਹਾਂ, ਸਹੀ ਗੱਲ।
ਹਾਂਜੀ ਹਾਂ।
ਹੁਣ ਸਾਡੀ ਉਹਨਾਂ ਪਰ ਨੂਰ ਪਰ ਉਹਦੇ ਪਰ ਮ- ਮਨਕੀਰਤ ਪਰ ਲੱਗੀ ਰਹਿੰਦੀ ਡਿਊਟੀ ਸਾਰਾ ਦਿਨ ਰਾਤ ਤਾਂ ਉਹਨਾਂ ਨੂੰ।
ਹਾਂਜੀ ਹਾਂ।
ਆ ਇੱਕ ਹੋਰ ਆ ਗਈ,
ਹਾਂ, ਹੁਣ ਤਾਂ ਹੁਣ ਤਾਂ ਕਦੇ ਇਹਨੂੰ ਤਾਰਤਾ, ਕਦੇ ਉਹਨੂੰ ਚੱਕ ਲਿਆ, ਕਦੇ ਉਹਨੂੰ ਤਾਰਤਾ, ਉਹਨੂੰ ਚੱਕ ਲਿਆ।
ਇੱਕ ਹੁਣ ਉਹ ਇਹ ਪਾਪਾ ਜੀ, ਇਹ ਇਹ ਨਾ ਅਹ, ਕਹਿ ਲਓ ਵੀ ਅਹ, ਦਾਦੇ ਪੋਤੇ ਨੂੰ ਨਾ ਦ- ਬੁਢਾਪੇ ਚ ਜਾ ਕੇ ਇਹ ਡਿਊਟੀ, ਹਾਂ, ਇਹ ਸਾਰੀ ਡਿਊਟੀ ਦਾਦੇ ਪੋਤੇ ਦੀ ਪੋ- ਪੋ- ਦਾਦੇ ਦਾਦੀ ਦੀ ਹੁੰਦੀ ਆ।
ਲਾਠੀ ਮਿਲੀ ਹੋਈ ਆ।
ਹੈਂ, ਹੁਣ ਡਿਊਟੀ ਤੁਹਾਡੀ, ਜਿਹੜੇ ਤੁਸੀਂ ਦੇਖੋ ਹੁਣ ਜਦ ਤੁਹਾਡੀ ਉਮਰ ਤੀ ਤੁਸੀਂ ਕਮਾ ਕੇ ਸਾਨੂੰ ਖਿਲਾਇਆ ਹੈਂ, ਹੁਣ ਤੁਹਾਡੀ ਡਿਊਟੀ ਚੇਂਜ ਹੋ ਗਈ ਥੋੜੀ ਜਿਹੀ।
ਹਾਂ। ਹਾਂ।
ਹੁਣ ਤੁਸੀਂ ਰਹਿਣਾ ਤਾਂ ਫਰੀ ਆ, ਪਰ ਫਰੀ ਤੁਹਾਨੂੰ ਇਹਨਾਂ ਨੇ ਰਹਿਣ ਨਹੀਂ ਦੇਣਾ।
ਹਾਂ। ਅੱਛਾ ਬਰੀ।
ਬੁਢਾਪਾ ਆਉਣ ਨਹੀਂ ਦੇਣਾ ਬਸ ਇਹਨਾਂ ਨੇ।
ਹਾਂ, ਇੱਕ ਵੈਸ਼ਨੀ ਹੁੰਦਾ, ਇੱਕ ਹੋਰ ਏ।
ਹਾਂਜੀ ਹਾਂ,
ਫਿਰ ਤਾਂ ਕਹਿੰਦਾ ਸਭ
ਸਹੀ ਗੱਲ ਆ। ਨਹੀਂ ਚਲੋ ਹੁਣ ਹੁਣ ਆਏ ਆ ਮਾਸੀ, ਨੂਰ ਸਾਡੀ ਨਾ ਥੋੜੀ ਜਿਹੀ ਆਪ ਖੇਲਣ ਲੱਗ ਗਈ, ਹੁਣ ਉਹਦਾ ਗੋਦੀ ਵਾਲਾ ਕੰਮ ਮੁੱਕ ਗਿਆ, ਹੁਣ ਉਹ ਆਪ ਮਿੱਟੀ ਮਾ ਖੇਲੀ ਜਾਂਦੀ ਉੱਥੇ ਵਿਹੜੇ 'ਚ ਮਿੱਟੀ।
ਸਾਡਾ ਤਾਂ ਹਾਂ। ਹਾਂ। ਕਿਤੇ ਕਦੇ ਕਿਤੇ ਬਹਿ ਜਾਂਦੀ ਜਾ ਕੇ, ਕਦੇ ਕਿਤੇ।
ਹਾਂ, ਬਸ ਉਹਦਾ ਮਤਲਬ ਹੁਣ ਹੁਣ ਗੋ- ਗੋਦੀ ਵਾਲਾ ਕੰਮ ਰਹਿ ਗਿਆ, ਮਨਕੀਰਤ ਤਾਂ ਰਹਿੰਦਾ ਹੀ ਉਹ।
ਹੂੰ।
ਹੂੰ।
ਹੁਣ ਚਲੋ ਫੇਰ ਵੀ ਹੁਣ ਉਹਨੇ ਥੋੜਾ ਜਿਹਾ ਹੋਰ ਜਦ ਆਹ ਬੱਚਾ ਜਿੱਦਾਂ ਹੁਣ ਉਹ ਹੋ ਗਿਆ
ਵਾਸ਼ਰੂਮ ਚ।
ਉਹਦਾ ਤਾਂ ਮੰਨ ਲਓ ਹੁਣ ਜਿੱਦਾਂ ਬਸ ਨਾ ਅਹ, ਮਾੜਾ ਮੋਟਾ ਜਿੱਦਾਂ ਅਹ, ਰੱਖ ਰਾਖੀ ਰੱਖਣੀ ਪੈਂਦੀ ਵੀ ਪਾਣੀ ਵੱਲ ਨਾ ਚੱਲ ਜਾਵੇ, ਡੰਗਰਾਂ ਵੱਲ ਨਾ ਚੱਲ ਜਾਵੇ, ਉਹ ਗੋਦੀ ਤੇ ਉਹਦਾ ਚਲੋ ਉਹ ਹੋ ਗਿਆ। ਚਲੋ ਠੀਕ ਆ ਜੀ, ਫਿਰ ਹੁਣ ਮਿਲਦੇ ਤੁਹਾਨੂੰ ਕਿਸੇ ਅਗਲੇ ਬਲੌਗ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।